ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਹਰਬੰਸ ਕੌਰ ਆਪਣੇ ਘਰ ਦੇ ਗੇਟ ਤੇ ਖੜੀ ਸੀ ਤੇ ਉਹ ਨਾ ਬਹੁਤ ਦੁਖੀ ਹੋਈ ਖੜੀ ਸੀ। ਉਹ ਆਪਣੀ ਮਤਲਬ ਜਿਹੜੀ ਕਮੀਜ਼ ਸੀ ਉਹਨੂੰ ਚੱਕ ਚੱਕ ਕੇ ਇੱਦਾਂ, ਜਿੱਦਾਂ ਆਪਣੇ ਕੋਈ ਜ਼ਖਮ ਨਹੀਂ ਹੋਇਆ ਹੁੰਦਾ, ਆਪਾਂ ਜੇ ਆਪਣੇ ਕੱਪੜਾ ਲੱਗਦਾ ਹਨਾ, ਤੇ ਇਸ ਤਰ੍ਹਾਂ ਉਹ ਪਿੱਛੇ ਕਰ ਰਹੀ ਹੁੰਦੀ ਆ। ਤੇ ਉਹਦੀਆਂ ਗਵਾਂਢਣਾਂ ਲੰਘਦੀਆਂ ਨੇ, ਉਹਦੇ ਕੋਲ ਖੜ ਜਾਂਦੀਆਂ ਨੇ, ਕਹਿੰਦੀਆਂ ਕਿਵੇਂ ਭੈਣੇ ਹਰਬੰਸ, ਠੀਕ ਆ? ਉਹ ਕਹਿੰਦੀ ਹਾਂ ਭੈਣੇ ਠੀਕ ਆ। ਇੱਥੇ ਖੜੀ ਕੀ ਕਰਦੀ ਆ? ਉਹ ਕਹਿੰਦੀ ਬਸ ਊਂ ਹੀ ਖੜ ਗਈ ਆ ਕੇ। ਹੋਰ ਭੈਣੇ ਨੂੰਹ ਦਾ ਕੀ ਹਾਲ ਆ? ਕਹਿੰਦੀ ਭੈਣੇ ਵਧੀਆ ਹੈਗੀ ਨੂੰਹ ਵੀ। ਤਾਂ ਦੂਜੀ ਕਹਿੰਦੀ ਊਂ ਭੈਣੇ ਹਰਬੰਸ ਕੁਰੇ, ਅਸੀਂ ਤਾਂ ਕਦੇ ਤੇਰੇ ਤੋਂ ਕੋਈ ਗੱਲ ਨਹੀਂ ਸੀ ਲੁਕੋਈ, ਤੁਹਾਡੇ ਘਰੇ ਕਾਹਦਾ ਰੌਲਾ ਪੈਂਦਾ ਹੁੰਦਾ, ਤੁਸੀਂ ਤੀਜੇ ਦਿਨ ਹੀ ਬੜਾ ਰੌਲਾ ਜਿਹਾ ਪਾਉਣੀ ਹੋ। ਉਹ ਕਹਿੰਦੀ ਭੈਣੇ ਜੇ ਦੋ ਭਾਂਡੇ ਹੋਣਗੇ ਘਰੇ ਖੜਕ ਜਾਂਦੇ ਆ, ਹੁਣ ਦੱਸ ਕੇ ਕੀ ਹੋ ਜੂ? ਕਹਿੰਦੀ ਚੱਲ ਦੱਸ ਚਾਹੇ ਨਾ ਦੱਸ, ਤੁਹਾਡੀ ਰਸੋਈ ਦੀ ਤੇ ਸਾਡੀ ਰਸੋਈ ਦੀ ਕੰਧ ਸਾਂਝੀ ਹੋਈ ਆ, ਸਾਰਾ ਕੁਛ ਉਵੇਂ ਹੀ ਸੁਣਦਾ ਜੋ ਕੁਛ ਤੁਹਾਡੇ ਘਰੇ ਹੁੰਦਾ। ਉਹ ਕਹਿੰਦੀ ਭੈਣੇ ਸਭ ਦੇ ਘਰੇ ਹੀ ਹੁੰਦਾ, ਚੱਲ ਕੀ ਆ, ਕਹਿੰਦੀ ਟਾਈਮ ਪਾਸ ਹੀ ਕਰਨਾ। ਤਾਂ ਦੂਜੀ ਭੈਣ ਆ ਜਿਹੜੀ ਉਹ ਕਹਿੰਦੀ ਕਿ ਜਦੋਂ ਤੇਰੀ ਨੂੰਹ ਵਿਆਹ ਕੇ ਆਈ ਸੀ ਛੇ ਮਹੀਨੇ ਪਹਿਲਾਂ, ਉਦੋਂ ਅਸੀਂ ਤੈਨੂੰ ਕਹਿੰਦੀਆਂ ਹੁੰਦੀਆਂ ਸੀ ਨਾ ਵੀ ਨੂੰਹਾਂ ਨਾਲ ਥੋੜ੍ਹਾ ਜਿਹਾ ਨੂੰਹਾਂ ਵਾਲਾ ਵਿਵਹਾਰ ਰੱਖਣਾ ਚਾਹੀਦਾ, ਉਦੋਂ ਤੂੰ ਕਹਿੰਦੀ ਹੁੰਦੀ ਸੀ ਨਾ ਮੈਂ ਤਾਂ ਆਪਦੀ ਨੂੰਹ ਨੂੰ ਧੀ ਬਣਾ ਕੇ ਰੱਖੂੰ। ਉਹ ਕਹਿੰਦੀ ਫਿਰ ਮੈਂ ਕੀ ਗਲਤ ਸੋਚਿਆ ਵੀ ਜੇ ਮੈਂ ਨੂੰਹ ਨੂੰ ਧੀ ਬਣਾਉਣ ਦੀ ਗੱਲ ਕੀਤੀ, ਚੱਲ ਉਹਦੀ ਮਰਜ਼ੀ ਆ, ਉਹਨੇ ਧੀ ਬਣ ਕੇ ਨਹੀਂ ਰਹਿਣਾ, ਵੀ ਮੈਂ ਤਾਂ ਨੂੰਹਾਂ ਵਾਲੀ ਕਦੇ ਗੱਲ ਹੀ ਨਹੀਂ ਰੱਖੀ, ਮੈਂ ਤਾਂ ਧੀਆਂ ਵਾਲੀ ਰੱਖਦੀ ਆ, ਪਰ ਉਹ ਨਹੀਂ ਧੀ ਬਣਦੀ। ਉਹ ਕਹਿੰਦੀ ਕੀ ਹੋ ਗਿਆ ਸੀ ਭੈਣੇ, ਕੱਲ੍ਹ ਬੜਾ ਰੌਲਾ ਜਿਹਾ ਪਾਈ ਜਾਂਦੀ ਸੀ। ਉਹ ਕਹਿੰਦੀ ਨਹੀਂ ਭੈਣੇ ਕੀ ਦੱਸਾਂ, ਜੇ ਹੁਣ ਮੈਂ ਦੱਸੂਗੀ ਤਾਂ ਗੱਲ ਵੱਧ ਜਾਂਦੀ ਹੈਗੀ, ਵੀ ਮੈਂ ਤਾਂ ਨਹੀਂ ਗੱਲ ਕਰਦੀ ਹੈਗੀ ਬਾਹਲੀ, ਬਸ ਜਵਾਕਾਂ ਵਰਗਾ ਸੁਭਾਅ ਗਾ ਹਨਾ, ਪੇਕਿਆਂ ਨੇ ਬਾਹਲੀ ਲਾਡਲੀ ਰੱਖੀ ਆ, ਨਿੱਕੇ ਨਿੱਕੇ ਜਵਾਕਾਂ ਵਾਂਗੂ ਰੌਲਾ ਪਾ ਲੈਂਦੀ ਆ। ਉਹ ਕਹਿੰਦੀ ਚੱਲ ਨਹੀਂ ਭੈਣੇ, ਇਹ ਨਹੀਂ ਦੱਸਦੀ ਆਪਦੀ ਨੂੰਹ ਦੀਆਂ ਗੱਲਾਂ, ਆਪਣੇ ਤੋਂ ਹੀ ਸੁਣ ਲੈਂਦੀ ਸੀ। ਉਹ ਕਹਿੰਦੀ ਵੀ ਦੇਖ ਜਦੋਂ ਤੁਸੀਂ ਆਪਣੀਆਂ ਨੂੰਹਾਂ ਦੀਆਂ ਗੱਲਾਂ ਕਰਦੇ ਸੀ, ਵੀ ਮੈਂ ਪਹਿਲਾਂ ਵੀ ਤੁਹਾਨੂੰ ਕਦੇ ਨਹੀਂ ਸੀ ਕਿਹਾ ਵੀ ਮੈਨੂੰ ਦੱਸੋ, ਵੀ ਹੁਣ ਕਰੀਏ ਕੀ। ਇਹ ਕਹਿ ਕੇ ਉਹ ਅੰਦਰ ਵੜ ਜਾਂਦੀ ਆ ਤੇ ਉਹ ਗਵਾਂਢਣਾਂ ਜਿਹੜੀਆਂ ਨੱਕ ਬੁੱਲ ਜੇ ਕੱਢਦੀਆਂ ਤੁਰ ਜਾਂਦੀਆਂ। ਉਹਨਾਂ ਨੂੰ ਆਏਂ ਸੀ ਵੀ ਕੋਈ ਗੱਲ ਕਰੇ ਤੇ ਅਸੀਂ ਵੀ ਕੋਈ ਚਸਕਾ ਲਈਏ, ਪਰ ਹਰਬੰਸ ਕੌਰ ਨੇ ਆਪਣੀ ਨੂੰਹ ਦਾ ਕੋਈ ਵਿਰੋਧਤਾ ਜਾਂ ਕੋਈ ਖਿਲਾਫਤ ਨਹੀਂ ਕੀਤੀ। ਉਹ ਚੁੱਪ ਕਰਕੇ ਆ ਕੇ ਅੰਦਰ ਬਹਿ ਜਾਂਦੀ ਆ। ਅੰਦਰ ਬੈਠੀ ਸੋਚਣ ਲੱਗ ਜਾਂਦੀ ਆ। ਜਦੋਂ ਉਹਦੇ ਨੂੰਹ ਦੇ ਵਿਆਹ ਨੂੰ ਹਜੇ ਇੱਕ ਹਫ਼ਤਾ ਕੁ ਹੀ ਹੋਇਆ ਸੀ ਤਾਂ ਉਹਨੂੰ ਪਤਾ ਲੱਗ ਗਿਆ ਸੀ ਵੀ ਮੇਰੀ ਨੂੰਹ ਦਾ ਸੁਭਾਅ ਜਿਹੜਾ ਕੋਈ ਬਾਹਲਾ ਵਧੀਆ ਨਹੀਂ ਹੈਗਾ, ਪਰ ਉਹਨੇ ਉਹਨੂੰ ਪਿਆਰ ਨਾਲ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਦੀ ਨੂੰਹ ਦੇ ਵਿਆਹ ਨੂੰ ਮਹੀਨਾ ਕੁ ਹੋਇਆ, ਉਹਨੇ ਕੋਈ ਕੰਮ ਧੰਦੇ ਦੀ ਜ਼ਿੰਮੇਵਾਰੀ ਨਾ ਲਈ, ਕੋਈ ਇਸ ਤਰ੍ਹਾਂ ਦਾ ਉਹਨੇ ਨਾ ਸਮਝਿਆ ਵੀ ਮੇਰੇ ਸਹੁਰੇ ਘਰ ਆ, ਮੈਂ ਜਲਦੀ ਉੱਠਣਾ, ਮੇਰੇ ਪਤੀ ਨੇ ਦਫ਼ਤਰ ਜਾਣਾ, ਉਹਦੇ ਲਈ ਮੈਂ ਕੁਛ ਤਿਆਰ ਕਰਨਾ ਜਾਂ ਸੱਸ ਸਹੁਰੇ ਨੂੰ ਬੁਲਾਉਣਾ ਕਰਨਾ, ਕੋਈ ਵੀ ਉਹਦੇ 'ਚ ਮੈਨਰ ਨਹੀਂ ਸੀ।
ਇਹ ਸੋਚਦੀ ਸੋਚਦੀ ਉਹ ਉਹਦੇ ਗੱਲ ਯਾਦ ਆਈ ਵੀ ਇੱਕ ਦਿਨ ਨਾ ਉਹ ਸੁੱਤੀ ਪਈ ਹੁੰਦੀ ਆ ਤੇ ਉਹਦੀ ਨੂੰਹ ਆਉਂਦੀ ਆ ਉਹਦੇ ਕਮਰੇ 'ਚ, ਜ਼ੋਰ ਦੀ ਦਰਵਾਜ਼ਾ ਖੋਲ੍ਹ ਕੇ, ਮੰਮੀ, ਮੰਮੀ, ਤੁਸੀਂ ਹਜੇ ਸੁੱਤੇ ਪਏ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਮੈਨੂੰ ਭੁੱਖ ਲੱਗੀ ਹੈਗੀ, ਕਿਵੇਂ ਘੋੜੇ ਵੇਚ ਕੇ ਸੌਂਦੇ ਹੋ, ਦਿਨੇ ਵੀ ਕੋਈ ਸੌਂਦਾ ਹੁੰਦਾ? ਉਹਨੂੰ ਸੁਣ ਤਾਂ ਜਾਂਦਾ ਹਰਬੰਸ ਕੌਰ ਨੂੰ, ਪਰ ਉਹ ਨਾ ਅੱਖ ਨਹੀਂ ਖੋਲ੍ਹਦੀ। ਤੇ ਉਹਦੀ ਨੂੰਹ ਰਸੋਈ ਦੇ ਵਿੱਚ ਜਾ ਕੇ ਪਾਣੀ ਦਾ ਗਲਾਸ ਲਿਆਉਂਦੀ ਆ ਤੇ ਪਾਣੀ ਦੇ ਗਲਾਸ ਦੇ ਵਿੱਚੋਂ ਮਤਲਬ ਝੂਲੀ ਭਰ ਕੇ ਤੇ ਛਿੱਟੇ ਉਹਦੇ ਮੂੰਹ ਤੇ ਪਾਉਣ ਲੱਗ ਜਾਂਦੀ ਆ। ਹਰਬੰਸ ਕੌਰ ਭੱਜ ਕੇ ਉੱਠਦੀ ਆ ਤੇ ਕਹਿੰਦੀ, ਪੁੱਤ ਕੀ ਹੋ ਗਿਆ? ਕਹਿੰਦੀ, ਮੰਮੀ ਮੈਨੂੰ ਤਾਂ ਐਂ ਲੱਗਿਆ ਕਿਤੇ ਤੁਸੀਂ ਬੇਹੋਸ਼ ਹੀ ਹੋ ਗਏ। ਹਾਲਾਂਕਿ ਉਹਨੂੰ ਪਤਾ ਸੀ, ਪਰ ਉਹ ਜਾਣ ਬੁੱਝ ਕੇ ਉਹਨੇ ਵਹਿਬਤ ਕੀਤੀ। ਹਰਬੰਸ ਕੌਰ ਕਹਿੰਦੀ, ਪੁੱਤ ਵੀ ਹੁਣ ਤਾਂ ਕੋਈ ਕੰਮ ਵੀ ਨਹੀਂ ਹੈ ਨਾ, ਮੈਂ ਕੰਮ ਸਾਰੇ ਨਿਬੇੜਤੇ, ਵੀ ਮੈਂ ਤਾਂ ਮਸਾਂ ਪਈ ਸੀ। ਕਹਿੰਦੀ, ਮੰਮੀ ਤੁਹਾਨੂੰ ਐਂ ਨਹੀਂ ਪਤਾ ਵੀ ਤੁਹਾਡੀ ਨੂੰਹ ਨੇ ਕੁਛ ਨਹੀਂ ਖਾਧਾ? ਉਹ ਕਹਿੰਦੀ, ਦੇਖ ਪੁੱਤ, ਮੈਂ ਸਵੇਰੇ ਸਾਰਿਆਂ ਲਈ ਨਾਸ਼ਤਾ ਬਣਾਇਆ, ਤੂੰ ਉਸ ਤੋਂ ਵੀ ਲੇਟ ਉੱਠੀ, ਨਾਸ਼ਤਾ ਬਣਾਇਆ ਪਿਆ ਤੂੰ ਖਾ ਲਾ, ਵੀ ਮੈਂ ਤਾਂ ਕੰਮ ਧੰਦੇ ਕਰਕੇ ਆਪਦੇ ਨਿਬੇੜ ਕੇ ਪਈ ਆਂ। ਕਹਿੰਦੀ, ਨਹੀਂ ਮੰਮੀ ਤੁਸੀਂ ਐਂ ਕਰੋ, ਜਾਂ ਮੈਨੂੰ ਨਾਸ਼ਤਾ ਜਿਹੜਾ ਦੁਬਾਰਾ ਬਣਾ ਕੇ ਦਿਓ, ਮੈਂ ਨਹੀਂ ਬੇਹਾ ਖਾਂਦੀ, ਮੈਂ ਆਪਦੇ ਪੇਕਿਆਂ ਦੇ ਘਰੇ ਮੈਂ ਤਾਂ ਖਾਧਾ ਹੀ ਨਹੀਂ ਸੀਗਾ ਐਂ, ਤੇ ਨਾਲੇ ਮੈਨੂੰ ਚਾਹ ਦਾ ਕੱਪ ਬਣਾ ਕੇ ਦੇ ਦਿਓ। ਚੱਲ ਉਹ ਵਿਚਾਰੀ ਉੱਠ ਖੜ੍ਹਦੀ ਆ, ਕਲੇਸ਼ ਤੋਂ ਡਰਦੀ ਸੀ ਹੈ ਨਾ। ਉੱਠ ਕੇ ਜਦੋਂ ਉਹ ਰਸੋਈ 'ਚ ਜਾਂਦੀ ਆ, ਚੱਲ ਉਹਦੇ ਵਾਸਤੇ ਹੋਰ ਪਰੌਂਠੇ ਬਣਾਉਂਦੀ ਆ ਤੇ ਚਾਹ ਲੈ ਕੇ ਜਾਂਦੀ ਆ, ਤੇ ਅੱਗੋਂ ਉਹਦੀ ਨੂੰਹ ਆ ਜਿਹੜੀ ਪਲੇਟ ਫੜ ਲੈਂਦੀ ਆ ਪਰੌਂਠਿਆਂ ਵਾਲੀ ਤੇ ਚਾਹ ਵੀ ਉਹ ਨਾਲ ਹੀ ਫੜਾਉਣ ਲੱਗਦੀ ਆ ਨਾ, ਉਹ ਚਾਹ ਦਾ ਜਿਹੜਾ ਕੱਪ ਹੈਗਾ ਉਹਦੇ ਹੱਥ 'ਚੋਂ ਛੁੱਟ ਜਾਂਦਾ ਗਾ, ਤੇ ਜਦੋਂ ਛੁੱਟਦਾ ਤੇ ਉਹ ਚਾਹ ਉਹਦੀ ਨੂੰਹ 'ਤੇ ਪੈ ਜਾਂਦੀ ਆ ਥੋੜ੍ਹੀ ਜਿਹੀ, ਤੇ ਉਹਦੀ ਨੂੰਹ ਆ ਜਿਹੜੀ ਉਹ ਕੱਪ ਨੂੰ ਉਸੇ ਤਰ੍ਹਾਂ ਫੜ ਕੇ ਆਪਣੀ ਸੱਸ ਦੀ ਢੂਹੀ 'ਚ ਮਾਰਦੀ ਆ। ਕਹਿੰਦੀ, ਤੁਹਾਨੂੰ ਪਤਾ ਨਹੀਂ ਹੈਗਾ, ਜੇ ਤੁਸੀਂ ਮੈਨੂੰ ਨਾਸ਼ਤਾ ਨਹੀਂ ਦੇਣਾ ਤੁਸੀਂ ਜਵਾਬ ਦੇ ਦਿਓ, ਕੀ ਤੁਸੀਂ ਬਹਿਬਤਾਂ ਕਰਦੇ ਹੋ? ਕਿਉਂਕਿ ਬਹਿਬਤ ਉਹ ਆਪ ਕਰਦੀ ਸੀ, ਉਹਨੂੰ ਐਂ ਲੱਗਦਾ ਸੀ ਮੇਰੀ ਸੱਸ ਨੇ ਜਾਣ ਬੁੱਝ ਕੇ ਬਹਿਬਤ ਕੀਤੀ ਆ। ਚਲੋ ਵਿਚਾਰੀ ਹਰਬੰਸ ਕੌਰ ਕੀ ਬੋਲੇ, ਉਹ ਚੁੱਪ ਕਰਕੇ ਪਾਣੀ ਵਾਂਗੂ ਪੀ ਕੇ ਗੱਲ ਕਹਿੰਦੀ, ਪੁੱਤ ਗਲਤੀ ਨਾਲ ਹੱਥ ਚੋਂ ਛੁੱਟ ਗਿਆ। ਤੇ ਉਹ ਨਾ ਆਪਦੀ ਨੂੰਹ ਤੋਂ ਥੋੜ੍ਹਾ ਜਿਹਾ ਡਰਨ ਲੱਗ ਗਈ ਸੀਗੀ, ਕਿਉਂਕਿ ਉਹ ਹਾਈਪਰ ਹੋ ਜਾਂਦੀ ਸੀ ਬੱਚਿਆਂ ਵਾਂਗ ਉਹਦੀ ਨੂੰਹ। ਚਲੋ ਉਹ ਗਈ ਅੰਦਰ ਦੁਬਾਰਾ, ਉਹਨੇ ਚਾਹ ਬਣਾਈ ਤੇ ਚਾਹ ਬਣਾ ਕੇ ਉਹ ਫੇਰ ਲਿਆ ਕੇ ਧਰ ਕੇ ਦੇ ਗਈ। ਤੇ ਸ਼ਾਮ ਨੂੰ ਜਦੋਂ ਉਹਦੇ ਘਰ ਵਾਲਾ ਆਇਆ ਹੈ ਨਾ ਡਿਊਟੀ ਤੋਂ, ਉਹ ਕਹਿੰਦਾ ਵੀ ਕੀ ਹੋ ਗਿਆ ਹਰਬੰਸ ਕੁਰੇ, ਵੀ ਤੂੰ ਬੜਾ ਬੈਠੀ ਹੈਗੀ ਐਂ ਉਦਾਸ ਜੇ ਹੋਈ ਬੈਠੀ ਆ। ਉਹ ਕਹਿੰਦੀ ਵੀ ਅੱਜ ਤੇਰੀ ਨੂੰਹ ਨੇ ਮੇਰੇ ਨਾਲ ਐਂ ਕੀਤੀ। ਤਾਂ ਉਹ ਕਹਿੰਦਾ ਵੀ ਤੈਨੂੰ ਨਾ ਆਪਣੀ ਨੂੰਹ ਨਾਲ ਐਡਜਸਟ ਹੋਣ 'ਚ ਟਾਈਮ ਲੱਗੂ, ਦੇਖ ਮਹੀਨਾ ਹਜੇ ਉਹਦੇ ਵਿਆਹ ਨੂੰ ਹੋਇਆ, ਨਿਆਣੀ ਆ, ਤੂੰ ਉਹਨੂੰ ਚਾਹ ਫੜਾਉਣ ਲੱਗੀ ਨੇ ਧਿਆਨ ਰੱਖਣਾ ਸੀ, ਜੇ ਤੂੰ ਉਹਨੂੰ ਧੀ ਸਮਝੇਂਗੀ ਉਹ ਵੀ ਤੈਨੂੰ ਮਾਂ ਸਮਝੂਗੀ, ਚੱਲ ਕੋਈ ਨਾ, ਪਹਿਲੀ ਵਾਰ ਉਹਨੇ ਗਲਤੀ ਕੀਤੀ ਆ, ਤੂੰ ਉਹਨੂੰ ਪਿਆਰ ਨਾਲ ਸਮਝਾ ਦੀਂ, ਜੇ ਮੈਂ ਕੁਛ ਕਿਹਾ ਜਾਂ ਮੁੰਡੇ ਨੂੰ ਤੂੰ ਦੱਸਿਆ ਤਾਂ ਆਪਣੇ ਘਰ 'ਚ ਕਲੇਸ਼ ਪੈ ਜੂ, ਨੂੰਹਾਂ ਨਾਲ ਤਾਂ ਚੁੱਪ ਕਰਕੇ ਹੀ ਕੱਟਦੇ ਹੁੰਦੇ ਆ। ਚੱਲ ਹਰਬੰਸ ਕੌਰ ਆ ਜਿਹੜੀ ਉਹ ਚੁੱਪਚਾਪ ਗੱਲ ਨੂੰ ਉੱਥੇ ਹੀ ਦਬਾ ਗਈ, ਬੋਲੀ ਨਾ ਉਹ।
ਤੇ ਅੱਜ ਫੇਰ ਜਦੋਂ ਉਹ ਸਵੇਰੇ ਉੱਠੀ ਸੀ ਤੇ ਉੱਠ ਕੇ ਉਹਨੇ ਆਪਦੀ ਨੂੰਹ ਨੂੰ ਇਹ ਕਿਹਾ ਸੀ ਕਿ ਪੁੱਤ, ਥੋੜ੍ਹਾ ਬਹੁਤਾ ਮੇਰੇ ਨਾਲ ਨਾ ਕੰਮ ਦੀ ਮਦਦ ਕਰਾ ਦਿਆ ਕਰ। ਤੇ ਉਹਦੀ ਨੂੰਹ ਆ ਜਿਹੜੀ ਉਹ ਚਾਹ ਬਣਾ ਰਹੀ ਸੀ ਤੇ ਉਹਨੇ ਐਂ ਕਹਿਤਾ ਵੀ ਇੱਕ ਕੱਪ ਮੈਨੂੰ ਵੀ ਦੇ ਦੀਂ ਚਾਹ ਦਾ। ਤੇ ਜਦੋਂ ਉਹ ਚਾਹ ਪਾਉਣ ਲੱਗੀ ਆ ਕੇ ਹਰਬੰਸ ਕੌਰ, ਕਿਉਂਕਿ ਉਹਦੀ ਨੂੰਹ ਤਾਂ ਆਪਦੀ ਚਾਹ ਪਾ ਕੇ ਲੈ ਗਈ, ਤੇ ਉਹਦੀ ਸੱਸ ਨੇ ਆ ਕੇ ਆਪਦੀ ਚਾਹ ਪਾਈ ਤੇ ਚਾਹ ਲੈ ਕੇ ਉਹ ਅੰਦਰ ਚਲੀ ਗਈ। ਲਿਜਾ ਕੇ ਉਹਨੇ ਆਪਣੀ ਨੂੰਹ ਕੋਲੇ ਧਰਤੀ ਮੇਜ਼ ਤੇ, ਤੇ ਉਹਨੂੰ ਕਹਿੰਦੀ, ਪੁੱਤ ਇਹ ਚਾਹ ਤੇਰੀ ਆ ਕਿ ਮੇਰੀ ਆ? ਉਹ ਕਹਿੰਦੀ, ਤੈਨੂੰ ਦੀਂਹਦਾ ਨਹੀਂ ਹੈਗਾ, ਆਪਦੀ ਚਾਹ ਤਾਂ ਮੈਂ ਲਈ ਬੈਠੀ ਆ, ਤੇਰੀ ਹੈ ਇਹ ਤਾਂ ਚਾਹ। ਤੇ ਉਹ ਕਹਿੰਦੀ ਹੈ ਕਿ ਚੱਲ ਫਿਰ, ਕਹਿੰਦੀ ਮੈਂ ਤਾਂ ਕਿ ਥੋੜ੍ਹੀ ਪੀਣੀ ਆ, ਚੱਲ ਮੈਂ ਹੋਰ ਭਾਂਡਾ ਲਿਆਉਣੀ ਹੈਗੀ। ਉਹ ਭਾਂਡਾ ਲੈਣ ਗਈ ਤਾਂ ਉਹਦੀ ਨੂੰਹ ਨੇ ਚਾਹ ਦਾ ਕੱਪ ਚੱਕਿਆ ਤੇ ਉਹਦੇ ਪਿੱਛੇ ਫੇਰ ਵਗਾਹ ਮਾਰਿਆ। ਹਰਬੰਸ ਕੌਰ ਆ ਜਿਹੜੀ, ਉਹ 'ਤੇ ਗਰਮ ਗਰਮ ਚਾਹ ਪੈ ਗਈ ਢੂਹੀ ਤੇ, ਤੇ ਉਹਦੀ ਢੂਹੀ ਅੱਜ ਫੇਰ ਮੱਚ ਗਈ। ਤਾਂ ਹੀ ਉਹ ਗੇਟ ਦੇ ਵਿੱਚ ਖੜ੍ਹੀ ਐਸੇ ਤਰ੍ਹਾਂ ਹਨਾ ਆਪਣੀ ਕਮੀਜ਼ ਨੂੰ ਪਰੇ ਕਰ ਰਹੀ ਸੀ, ਕਿਉਂਕਿ ਉਹਦੀ ਵਾਹਵਾ ਢੂਹੀ ਉੱਠ ਖੜ੍ਹੀ ਸੀਗੀ। ਤੇ ਉਹ ਹੈਰਾਨ ਹੁੰਦੀ ਆ ਵੀ ਇਹਦੇ 'ਚ ਇਹ ਬੜੀ ਅਜੀਬ ਗੱਲਾਂ ਕਰਦੀ ਹੈ, ਇਹ ਵੀ ਚਾਹ ਕਿਉਂ ਮਾਰਦੀ ਹੈ ਚਲਾ ਕੇ। ਅਸਲ ਦੇ ਵਿੱਚ ਉਹਦੀ ਨੂੰਹ ਨੂੰ ਆਏਂ ਨਹੀਂ ਸੀ ਪਸੰਦ ਵੀ ਜਦੋਂ ਮੈਂ ਬਹਿ ਕੇ ਚਾਹ ਪੀਂਦੀ ਹਾਂ ਤੇ ਮੇਰੀ ਸੱਸ ਕੋਲ ਬੈਠੇ। ਤੇ ਮੁੜ ਕੇ ਉਹ ਜਦੋਂ ਉਹਨੇ ਮਾਰੀ ਤੇ ਹਰਬੰਸ ਕੌਰ ਨੇ ਪਿੱਛੇ ਦੇਖਿਆ ਤੇ ਕਹਿੰਦੀ ਵੀ ਚਾਹ, ਕਹਿੰਦੀ ਮੰਮੀ ਮੈਂ ਤਾਂ ਚਾਹ ਚੱਕਦੀ ਸੀਗੀ, ਮੈਂ ਤਾਂ ਚਾਹ ਆਪਦਾ ਕੱਪ ਚੱਕਦੀ ਸੀਗੀ, ਕਹਿੰਦੀ ਮੇਰੇ ਹੱਥ ਚੋਂ ਛੁੱਟ ਗਿਆ ਤਾਂ ਤੁਹਾਡੇ ਵੱਜੀ। ਹੁਣ ਉਹ ਕੋਈ ਬੇਵਕੂਫ ਤਾਂ ਹੈ ਨਹੀਂ ਸੀ, ਤੇ ਹੁਣ ਗੱਲ ਇਹ ਸੀ ਵੀ ਉਹ ਕਹਿੰਦੀ ਵੀ ਕੀ, ਚੱਲ ਭਈ ਉਹ ਚੁੱਪ ਕਰ ਜਾਂਦੀ ਹੈ ਵਿਚਾਰੀ। ਉਸੇ ਤਰ੍ਹਾਂ ਉਹ ਤੇ ਉਦੋਂ ਬਾਅਦ ਉਹਦੀ ਨੂੰਹ ਤਿਆਰ ਹੁੰਦੀ ਹੈ ਤੇ ਤਿਆਰ ਹੋ ਕੇ ਜਿਹੜੀ ਆਪਦੀ ਸੱਸ ਨੂੰ ਕਹਿੰਦੀ ਹੈ ਵੀ ਮੈਂ ਤਾਂ ਆਪਦੀ ਸਹੇਲੀ ਦੇ ਘਰ ਚੱਲੀ ਹਾਂ। ਇਸੇ ਤਰ੍ਹਾਂ ਉਹ ਚੱਲ ਚਲੀ ਜਾਂਦੀ ਆ ਤੇ ਹਰਬੰਸ ਕੌਰ ਆ ਜਿਹੜੀ ਉਹ ਉਹਨਾਂ ਸੋਚਾਂ 'ਚ ਬੈਠੀ ਆ ਵੀ ਸ਼ਾਮ ਦਾ ਟਾਈਮ ਹੋ ਗਿਆ, ਸਵੇਰੇ ਕੀ ਕੁਛ ਕਰਕੇ ਘਰੋਂ ਗਈ ਆ, ਹਜੇ ਤੱਕ ਆਈ ਨਹੀਂ ਹੈਗੀ। ਵੀ ਇਹ ਕੋਈ ਨੂੰਹਾਂ ਧੀਆਂ ਵਾਲੇ ਲੱਛਣ ਆ, ਵੀ ਨਾ ਕੱਪੜੇ ਪਾਉਣ ਦੀ ਅਕਲ ਆ, ਵੀ ਇਹਨੂੰ ਕਦੋਂ ਸਿਆਣੀ ਬਣੂਗੀ ਇਹ। ਵੀ ਮੈਨੂੰ ਤਾਂ ਐਂ ਸੀ ਚੱਲ ਨੂੰਹ ਆਊਗੀ ਘਰੇ, ਰੌਣਕ ਲੱਗੂ, ਸੱਸ ਨੂੰਹਾਂ ਇਕੱਠੀਆਂ ਬੈਠਾਂਗੇ, ਵੀ ਮੈਂ ਤਾਂ ਸਾਰਾ ਕੰਮ ਕਰਕੇ ਵੀ ਸੌਖੀ ਨਹੀਂ ਹੈਗੀ। ਚੱਲ ਭਈ ਉਹ ਬੈਠੀ ਜਦੋਂ ਤੇ ਉਹਦੇ ਘਰ ਵਾਲਾ ਆ ਜਾਂਦਾ। ਉਹਦੇ ਘਰ ਵਾਲਾ ਆ ਕੇ ਕਹਿੰਦਾ ਵੀ ਹਰਬੰਸ ਕੁਰੇ, ਇੱਕ ਕੱਪ ਚਾਹ ਦਾ ਮਿਲੂਗਾ? ਕਹਿੰਦੀ ਹੈ ਕਿ ਹਾਂ ਚੱਲ ਚਾਹ ਤਾਂ ਮੈਂ ਲੈ ਆਉਣੀ ਆ। ਚਾਹ ਬਣਾ ਕੇ ਦੋਨਾਂ ਜੀਆਂ ਦੀ ਲੈ ਆਉਂਦੀ ਆ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੈਂ ਤੁਹਾਡੇ ਕੋਲ ਇੱਕ ਗੱਲ ਕਰਾਂ ਵੈਸੇ, ਕਹਿੰਦੀ ਮੈਨੂੰ ਪਤਾ ਤੁਸੀਂ ਮੇਰੀ ਗੱਲ ਮੰਨਣੀ ਤਾਂ ਹੈ ਨਹੀਂ, ਵੀ ਤੁਹਾਡੀ ਨੂੰਹ ਨੇ ਅੱਜ ਫੇਰ ਮੇਰੇ ਨਾਲ ਉਵੇਂ ਕੀਤਾ ਵੀ ਚਾਹ ਦਾ ਕੱਪ ਆ ਜਿਹੜਾ ਮੇਰੀ ਢੂਹੀ ਤੇ ਪਾਤਾ, ਵੀ ਮੇਰੀ ਢੂਹੀ ਮੱਚ ਗਈ, ਤੇ ਮੈਂ ਕਿਹਾ ਤਾਂ ਕਹਿੰਦੀ ਵੀ ਮੈਥੋਂ ਡੁੱਲ ਗਈ। ਉਹ ਕਹਿੰਦਾ ਵੀ ਅੱਛਾ, ਵੀ ਇਹ ਤਾਂ ਫਿਰ ਗੱਲ ਸਹੀ ਨਹੀਂ। ਉਹ ਕਹਿੰਦੀ ਵੀ ਜੇ ਮੈਂ ਕਹਿਣੀ ਆ ਤਾਂ ਵੀ ਤੂੰ ਵੀ ਨਹੀਂ ਮੈਨੂੰ ਕੁਛ ਬੋਲਣ ਦਿੰਦਾ, ਤੇ ਜੇ ਪੁੱਤ ਨੂੰ ਕਹਿਣੀ ਆ ਤਾਂ ਉਹ ਵੀ ਕਹਿ ਦਿੰਦਾ ਐਡਜਸਟ ਹੋਣ 'ਚ ਟਾਈਮ ਲੱਗੂ, ਵੀ ਐਂ ਤਾਂ ਕੰਮ ਨਹੀਂ ਲੋਟ ਆਉਣਾ। ਚਲੋ ਉਹ ਦੋਨੋਂ ਗੱਲਾਂ ਕਰ ਰਹੇ ਹੁੰਦੇ ਆ ਤੇ ਇੰਨੇ ਉਹਦਾ ਮੁੰਡਾ ਆ ਜਾਂਦਾ। ਉਹ ਵੀ ਆਪਦੇ ਮਾਂ ਪਿਓ ਕੋਲੇ ਜਾਂਦਾ ਤੇ ਆ ਜਾ ਕੇ ਕਹਿੰਦਾ ਕਿ ਮੰਮੀ, ਪ੍ਰੀਤ ਕਿੱਥੇ ਆ? ਉਹ ਕਹਿੰਦੀ ਵੀ ਪ੍ਰੀਤ ਤਾਂ ਹੈ ਨਹੀਂ ਘਰ। ਉਹ ਕਹਿੰਦਾ ਕਿ ਕਿੱਥੇ ਗਈ ਆ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ, ਤੈਨੂੰ ਨਹੀਂ ਦੱਸ ਕੇ ਗਈ।
ਉਹ ਕਹਿੰਦਾ ਵੀ ਮੰਮੀ, ਮੈਨੂੰ ਤੇਰਾ ਮੂੰਹ ਸੁੱਜਿਆ ਜਿਹਾ ਲੱਗਦਾ, ਕੀ ਪ੍ਰੀਤ ਆਪਦੀ ਕਿਸੇ ਸਹੇਲੀ ਕੋਲ ਚਲੀ ਗਈ ਹੋਣੀ ਆ, ਤੂੰ ਤਾਂ ਇਸੇ ਗੱਲ ਤੋਂ ਹੀ ਔਖੀ ਹੋ ਜਾਨੀ ਆ। ਉਹ ਕਹਿੰਦੀ ਵੀ ਦੇਖ ਪੁੱਤ, ਮੇਰੀ ਗੱਲ ਸੁਣ, ਸਵੇਰ ਦੀ ਉਹ ਮੈਨੂੰ ਇਹ ਕਹਿ ਕੇ ਗਈ ਆ ਵੀ ਮੈਂ ਆਪਦੀ ਸਹੇਲੀ ਕੋਲ ਚੱਲੀ ਆ, ਸ਼ਾਮ ਹੋ ਗਈ ਤੇ ਉਹਨੇ ਘਰੇ ਨਹੀਂ ਆਉਣਾ ਸੀ। ਨੂੰਹਾਂ ਧੀਆਂ ਐਂ ਫਿਰਦੀਆਂ ਹੁੰਦੀਆਂ, ਛੇ ਮਹੀਨੇ ਤਾਂ ਹਜੇ ਉਹਦੇ ਵਿਆਹ ਨੂੰ ਹੋਏ ਆ। ਤੇ ਦੂਜੀ ਗੱਲ ਭਾਈ, ਤੇਰੇ ਘਰ ਵਾਲੀ ਦਾ ਬਿਹੇਵ ਮੇਰੇ ਪ੍ਰਤੀ ਠੀਕ ਨਹੀਂ, ਸਾਰਾ ਦਿਨ ਕੰਮ ਕਰਕੇ ਵੀ ਮੈਂ ਕੁੱਤੇ ਖਾਣੀ ਕਰਾਉਣੀ ਆ ਤੇ ਉਹਨੂੰ ਕੋਈ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ। ਕਹਿੰਦਾ ਮੰਮੀ, ਤਾਂ ਹੀ ਤੇਰੇ ਵਰਗੀਆਂ ਬੁੜੀਆਂ ਕਹਿੰਦਾ ਪੁੱਤ ਵਿਆਹ ਕੇ ਸੱਸਾਂ ਬਣ ਜਾਂਦੀਆਂ, ਤੁਹਾਨੂੰ ਐਡਜਸਟ ਨਹੀਂ ਕਰਨਾ ਆਉਂਦਾ। ਉਹਨੂੰ ਹਜੇ ਕਿੰਨਾ ਕੁ ਟਾਈਮ ਹੋਇਆ ਆਪਣੇ ਘਰੇ ਆਈ ਨੂੰ, ਛੇ ਤਾਂ ਮਹੀਨੇ ਹੋਏ ਆ। ਕੋਈ ਗੱਲ ਨਹੀਂ, ਜੇ ਤੇਰੀ ਧੀ ਹੁੰਦੀ ਤੂੰ ਉਹਦੇ ਨਾਲ ਵੀ ਐਂ ਕਰਦੀ? ਉਹ ਕਹਿੰਦੀ ਵੀ ਜੇ ਮੇਰੀ ਧੀ ਹੁੰਦੀ ਮੈਂ ਆਪਦੀ ਧੀ ਨੂੰ ਸੰਸਕਾਰ ਤਾਂ ਸਿਖਾਉਣੇ ਹੀ ਸੀਗੇ, ਵੀ ਤੂੰ ਉਹਨੂੰ ਕਹੀਂ ਨਾ। ਤੇ ਚੱਲ ਉਹਦਾ ਜਿਹੜਾ ਪਿਓ ਹੁੰਦਾ ਗਾ ਮੁੰਡੇ ਦਾ, ਹਰਬੰਸ ਕੌਰ ਦੇ ਘਰ ਵਾਲਾ, ਉਹ ਵੀ ਆਪਦੇ ਘਰ ਵਾਲੀ ਨੂੰ ਕਹਿਣ ਲੱਗ ਜਾਂਦਾ ਵੀ ਤੂੰ ਹਟ ਜਿਆ ਕਰ ਸਾਰਾ ਦਿਨ, ਕੋਈ ਨਾ ਉਹ ਜਵਾਕੜੀ ਆ, ਹੌਲੀ ਹੌਲੀ ਸਿੱਖ ਜੂ ਸਭ ਕੁਛ। ਤੇ ਉਹ ਆਪਦੇ ਮੁੰਡੇ ਨੂੰ ਕਹਿੰਦਾ ਵੀ ਤੂੰ ਉਹਦੇ ਨਾਲ ਗੱਲ ਕਰਿਆ ਕਰ, ਵੀ ਚੱਲ ਤੂੰ ਉਹਨੂੰ ਸਮਝਾ। ਕਹਿੰਦਾ ਪਾਪਾ ਯਾਰ ਮੈਂ ਕੀ ਸਮਝਾਵਾਂ, ਕਹਿੰਦਾ ਮੰਮੀ ਤਾਂ ਬਸ ਐਂ ਕਰਦੀ ਹੈਗੀ, ਉਹਦੀਆਂ ਸ਼ਿਕਾਇਤਾਂ ਹੀ ਲਾਉਂਦੀ ਰਹਿੰਦੀ ਆ ਮੇਰੇ ਕੋਲ। ਚੱਲ ਭਾਈ ਇਸੇ ਤਰ੍ਹਾਂ ਕਿਚਮਿਚ ਜੀ ਹੋ ਹਟਦੀ ਆ ਘਰ ਦੇ ਵਿੱਚ ਤੇ ਇੰਨੇ ਭੈਣ ਜੀ ਪ੍ਰੀਤ ਪਹੁੰਚਦੀ ਆ। ਪ੍ਰੀਤ ਆ ਕੇ ਆਪਦੇ ਘਰ ਵਾਲੇ ਨੂੰ ਕਹਿੰਦੀ, ਓਹੋ, ਕਹਿੰਦੀ ਅੱਜ ਤਾਂ ਮੈਂ ਥੱਕ ਗਈ। ਉਹ ਕਹਿੰਦੇ ਪ੍ਰੀਤ ਕਿੱਥੇ ਗਈ ਸੀ? ਕਹਿੰਦੀ ਮੈਂ ਗਈ ਸੀ, ਕਿੱਟੀ ਸੀ ਅੱਜ ਮੇਰੀਆਂ ਸਹੇਲੀਆਂ ਦੀ। ਕਹਿੰਦਾ ਫਿਰ ਖੂਬ ਇੰਜੋਏ ਕੀਤਾ? ਕਹਿੰਦੀ ਹਾਂ ਖੂਬ ਇੰਜੋਏ ਕੀਤਾ, ਮੈਂ ਤਾਂ ਇੰਨਾ ਇੰਜੋਏ ਕੀਤਾ ਵੀ ਮੈਂ ਤਾਂ ਇੰਜੋਏ ਕਰਦੀ ਥੱਕ ਗਈ। ਉਹ ਕਹਿੰਦਾ ਚੱਲ ਕੋਈ ਨਾ। ਕਹਿੰਦੀ ਠੀਕ ਹੈ ਫਿਰ ਮੈਂ ਤਾਂ ਕਹਿੰਦੀ ਰੈਸਟ ਕਰਦੀ ਹਾਂ ਜਾ ਕੇ, ਤੁਸੀਂ ਚਾਹ ਕਹਿੰਦੀ ਮੰਮੀ ਤੋਂ ਬਣਵਾ ਕੇ ਪੀ ਲਿਓ। ਉਹ ਕਹਿੰਦਾ ਮੰਮੀ ਨੇ ਤਾਂ ਮੈਨੂੰ ਪਿਆਤੀ ਚਾਹ, ਚੱਲ ਤੂੰ ਵੀ ਕਿਹੜੀ ਪਿਆਉਣੀ ਆ, ਮੈਂ ਤਾਂ ਆਪ ਹੀ ਬਣਾ ਲੈਨਾ। ਗੁੱਸੇ ਦੇ ਵਿੱਚ ਉਹ ਰਸੋਈ 'ਚ ਗਿਆ ਤੇ ਚਾਹ ਬਣਾਉਣ ਲੱਗਿਆ ਤੇ ਇੰਨੇ ਉਹਦਾ ਪਿਓ ਆ ਜਾਂਦਾ। ਕਹਿੰਦਾ ਕੋਈ ਨਾ ਚਾਹ ਬਣਾਓ, ਸਾਰਿਆਂ ਵਾਸਤੇ ਮੈਂ ਚਾਹ ਬਣਾਉਣਾ। ਚੱਲ ਪਈ ਉਹ ਚਾਹ ਬਣਾਉਣ ਲੱਗ ਜਾਂਦਾ। ਪ੍ਰੀਤ ਆਪਣੇ ਕਮਰੇ 'ਚ ਜਾ ਕੇ ਬੈੱਡ 'ਤੇ ਲੇਟ ਜਾਂਦੀ ਆ ਤੇ ਹਰਬੰਸ ਕੌਰ ਜਾ ਕੇ ਇੱਕ ਸਾਈਡ 'ਤੇ ਬਹਿ ਜਾਂਦੀ ਆ ਤੇ ਆਪਦੀ ਭਰਜਾਈ ਨੂੰ ਫੋਨ ਲਾ ਲੈਂਦੀ ਆ। ਆਪਦੀ ਭਰਜਾਈ ਨਾਲ ਗੱਲਬਾਤ ਕਰਦੀ ਆ ਤੇ ਉਹਦਾ ਰੋਣ ਨਿਕਲ ਜਾਂਦਾ। ਉਹਦੀ ਭਰਜਾਈ ਕਹਿੰਦੀ ਵੀ ਦੀਦੀ ਕੀ ਹੋ ਗਿਆ? ਉਹ ਸਾਰੀ ਹੱਡ ਬੀਤੀ ਦੱਸਦੀ ਆ ਵੀ ਮੈਂ ਗੱਲ ਕਰਨਾ ਨਹੀਂ ਚਾਹੁੰਦੀ ਸੀ, ਪਰ ਅੱਜ ਮੈਂ ਬਹੁਤ ਦੁਖੀ ਆ ਵੀ ਮੇਰਾ ਤਾਂ ਕੋਈ ਵੀ ਨਹੀਂ ਬਣਦਾ, ਨਾਲੇ ਮੈਂ ਸਾਰਾ ਦਿਨ ਕੰਮ ਕਰਦੀ ਆ। ਉਹ ਕਹਿੰਦੀ ਭੈਣੇ ਜੇ ਕਹਿੰਦੀ ਨੂੰਹ ਨੂੰ ਸਹੀ ਰਾਹ 'ਤੇ ਲਿਆਉਣਾ, ਕਹਿੰਦੀ ਨਾਲੇ ਕਹਿੰਦੀ ਆ ਤੇਰਾ ਵਿਗੜਾ ਘਰ ਵਾਲਾ ਤੇ ਪੁੱਤ, ਕਹਿੰਦੀ ਇਹਨਾਂ ਨੂੰ ਅਕਲ ਆਪੇ ਟਿਕਾਣੇ ਆਜੂ, ਤੂੰ ਚੁੱਪ ਕਰਕੇ ਬੈਗ ਭਰ ਤੇ ਇੱਥੇ ਆ ਜਾ, ਚਾਰ ਦਿਨਾਂ 'ਚ ਨਾ ਕਹਿੰਦੀ ਇਹਨਾਂ ਨੂੰ ਪਤਾ ਲੱਗ ਗਿਆ। ਤੇ ਉਹਦੇ ਵੀ ਮਨ 'ਚ ਆਈ ਗੱਲ ਵੀ ਗੱਲ ਤਾਂ ਠੀਕ ਆ। ਚੱਲ ਭਾਈ ਉਹ ਉੱਠੀ ਤੇ ਉੱਠ ਕੇ ਆਪਦਾ ਬੈਗ ਪੈਕ ਕਰਨ ਲੱਗ ਗਈ ਤੇ ਉਹਦੇ ਘਰ ਵਾਲਾ ਚਾਹ ਲੈ ਕੇ ਆ ਜਾਂਦਾ। ਕਹਿੰਦਾ ਲੈ ਹਰਬੰਸ ਕੁਰੇ ਚਾਹ ਪੀ ਤੇ ਉਦੋਂ ਬਾਅਦ ਕਰ ਰੋਟੀ ਪਾਣੀ ਦੀ ਤਿਆਰੀ। ਉਹ ਕਹਿੰਦੀ ਵੀ ਮੈਂ ਤਾਂ ਚੱਲੀ ਆ ਪਿੰਡ, ਮੇਰੀ ਤਾਂ ਭਰਜਾਈ ਦਾ ਫੋਨ ਆਇਆ, ਮੇਰਾ ਭਰਾ ਬਿਮਾਰ ਆ। ਚੱਲ ਉਹਦੀ ਗੱਲ ਸੁਣ ਕੇ ਉਹ ਕਹਿੰਦਾ ਵੀ ਇਹ ਕੀ ਮਤਲਬ ਹੋਇਆ, ਮੈਂ ਤਾਂ ਤੈਨੂੰ ਚਾਹ ਕਰਕੇ ਪਿਆਈ ਆ ਵੀ ਤੂੰ ਖਾਣਾ ਬਣਾਵੇਂਗੀ, ਇਦੋਂ ਬਾਅਦ ਤੇ ਖਾਣਾ ਕੌਣ ਬਣਾਊ? ਉਹ ਕਹਿੰਦੀ ਵੀ ਦੇਖੋ ਤੁਹਾਡੀ ਨੂੰਹ ਹੈਗੀ ਆ, ਤੁਸੀਂ ਮੈਨੂੰ ਕਹਿੰਦੇ ਹੋ ਨਾ ਵੀ ਤੂੰ ਉਹਨੂੰ ਧੀਆਂ ਵਾਂਗੂ ਨਹੀਂ ਰੱਖਦੀ, ਦੇਖ ਮੈਂ ਆਪਣੀ ਧੀ ਦੇ ਸਿਰ ਤੇ ਘਰ ਛੱਡ ਕੇ ਚੱਲੀ ਆ, ਮੇਰਾ ਭਰਾ ਬਿਮਾਰ ਆ, ਮੈਨੂੰ ਜਾਣਾ ਪਊ। ਕਹਿੰਦਾ ਅੱਛਾ ਅੱਛਾ, ਫਿਰ ਮੈਡਮ ਜੀ ਕਹਿੰਦਾ ਮੇਰੀ ਗੱਲ ਦਾ ਗੁੱਸਾ ਕਰ ਗਈ। ਉਹ ਕਹਿੰਦੀ ਗੁੱਸੇ ਵਾਲੀ ਕੀ ਗੱਲ ਆ, ਮੈਂ ਆਪਦੀ ਧੀ ਦੇ ਸਿਰ ਤੇ ਘਰ ਛੱਡ ਕੇ ਨਹੀਂ ਜਾ ਸਕਦੀ, ਤੇ ਮੇਰੇ ਭਰਾ ਨੂੰ ਮੇਰੀ ਲੋੜ ਆ, ਬਿਮਾਰ ਆ, ਮੈਂ ਤਾਂ ਤਾਂ ਚੱਲੀ ਆ।
ਚਲ ਉਹ ਤਾਂ ਕੁਛ ਨਹੀਂ ਬੋਲਦਾ। ਉਦੋਂ ਬਾਅਦ ਜਦੋਂ ਉਹ ਬੈਗ ਲੈ ਕੇ ਨਿਕਲਣ ਲੱਗਦੀ ਆ ਤਾਂ ਉਹਦਾ ਮੁੰਡਾ ਕਹਿੰਦਾ ਕਿ ਮੰਮੀ, ਖਾਣਾ ਨਾ ਜਲਦੀ ਬਣਾ ਲਈ ਤੇ ਅੱਜ ਮੈਂ ਲੰਚ ਵੀ ਨਹੀਂ ਲੈ ਕੇ ਗਿਆ, ਤੇ ਪ੍ਰੀਤ ਤਾਂ ਪਈ ਆ, ਉਹ ਤਾਂ ਥੱਕ ਗਈ, ਉਹਨੇ ਤਾਂ ਨਹੀਂ ਬਣਾਉਣਾ ਅੱਜ। ਉਹ ਕਹਿੰਦੀ, ਪੁੱਤ ਤੁਸੀਂ ਆਪਦਾ ਖਾਣਾ ਆਪੇ ਬਣਾ ਲਿਓ, ਵੀ ਮੈਂ ਤਾਂ ਚੱਲੀ ਆ, ਤੇਰੇ ਮਾਮਾ ਜੀ ਬਿਮਾਰ ਨੇ। ਇਹ ਕਹਿ ਕੇ ਉਹ ਚੁੱਪ ਕਰਕੇ ਬੈਗ ਲੈ ਕੇ ਘਰੋਂ ਨਿਕਲ ਜਾਂਦੀ ਆ ਤੇ ਉਹ ਪਿਓ ਪੁੱਤ ਇੱਕ ਦੂਜੇ ਵੱਲ ਵੇਖਦੇ ਆ। ਚਲ ਉਸ ਤੋਂ ਬਾਅਦ ਜਾ ਕੇ ਉਹ ਆਪਣੇ ਘਰ ਵਾਲੀ ਪ੍ਰੀਤ ਨੂੰ ਕਹਿੰਦਾ, ਪ੍ਰੀਤ ਚੱਲ ਐਂ ਕਰ, ਤੂੰ ਖਾਣਾ ਤਾਂ ਬਣਾ ਲਾ। ਉਹ ਕਹਿੰਦੀ, ਕੀ ਗੱਲ ਕਰਦੇ ਹੋ ਤੁਸੀਂ, ਖਾਣਾ ਮੈਂ ਕਿੱਥੋਂ ਬਣਾ ਲੂੰ ਖਾਣਾ, ਮੈਂ ਤਾਂ ਥੱਕੀ ਆਈ ਆ। ਉਹ ਕਹਿੰਦਾ ਵੀ ਦੇਖ ਮੰਮੀ ਤਾਂ ਚਲੀ ਗਈ, ਮੰਮੀ ਤਾਂ ਨਾਨਕੇ ਗਈ, ਮਾਮਾ ਬਿਮਾਰ ਆ, ਵੀ ਖਾਣਾ ਤਾਂ ਤੈਨੂੰ ਬਣਾਉਣਾ ਪਊ। ਕਹਿੰਦੀ ਅੱਛਾ, ਇਸ ਮਹਾਰਾਣੀ ਦਾ ਕਹਿੰਦੀ ਪੇਕਿਆਂ ਜਾਣ ਦਾ ਚਾਅ ਨਹੀਂ ਉਤਰਿਆ, ਬੁੱਢੀ ਤਾਂ ਹੋਈ ਪਈ ਆ, ਕਹਿੰਦੀ ਪੇਕੀ ਜਾਣ ਨੂੰ ਦੱਸ ਗਈ ਸੀ ਤੇ ਨਾਲੇ ਉਹਨੂੰ ਐ ਨਹੀਂ ਪਤਾ ਸੀ ਵੀ ਖਾਣਾ ਕੌਣ ਬਣਾਊ। ਉਹ ਕਹਿੰਦਾ, ਪ੍ਰੀਤ ਤੂੰ ਇਸ ਘਰ ਦੀ ਨੂੰਹ ਆ, ਤੇਰਾ ਵੀ ਕੋਈ ਫਰਜ਼ ਬਣਦਾ ਵੀ ਖਾਣਾ ਹੀ ਬਣਾਉਣਾ, ਯਾਰ ਆ ਜਾ ਬਣਾ ਲੈਂਦੇ ਆ। ਕਹਿੰਦੀ ਤੁਹਾਡੀ ਮਾਂ ਨਾ ਸਾਰੀ ਤਿਆਰੀ ਕਰਕੇ ਗਈ ਹੋਊ, ਬਸ ਇਕੱਲੇ ਫੁਲਕੇ ਹੀ ਬਣਾਉਣੇ ਹੋਣਗੇ, ਬਣਾ ਲਓ ਬਣਾ ਲਓ ਕਹਿੰਦੀ। ਚੱਲ ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਨਹੀਂ ਬਣਾਉਂਦੀ ਹਨਾ, ਰਸੋਈ 'ਚ ਜਾਂਦਾ ਦੇਖਦਾ ਤੇ ਫਰਿੱਜ 'ਚ ਸਬਜ਼ੀ ਬਣੀ ਪਈ ਹੁੰਦੀ ਹੈਗੀ, ਬਾਕੀ ਸਾਰੀ ਤਿਆਰੀ ਕੀਤੀ ਪਈ ਹੁੰਦੀ ਹੈ, ਸਲਾਦ ਵੀ ਕੱਟਿਆ ਪਿਆ ਹੁੰਦਾ, ਕਿਉਂਕਿ ਹਰਬੰਸ ਕੌਰ ਸਾਰਾ ਕੰਮ ਟਾਈਮ ਨਾਲ ਹੀ ਕਰਕੇ ਰੱਖ ਦਿੰਦੀ ਸੀ। ਤੇ ਚਲੋ ਫੁਲਕੇ ਬਣਾਉਣ ਲੱਗ ਜਾਂਦਾ। ਫੁਲਕੇ ਬਣਾ ਕੇ ਜਦੋਂ ਉਹ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦਾ ਵੀ ਆ ਜਾ ਚੱਲ ਖਾਣਾ ਤਾਂ ਪਾ ਲਾ, ਉਹ ਆ ਕੇ ਖਾਣਾ ਪਾਉਂਦੀ ਆ ਤੇ ਆਪ ਦਾ ਖਾਣਾ ਉਹ ਲੈ ਜਾਂਦੀ ਆ ਦੋਨਾਂ ਜੀਆਂ ਦਾ, ਤੇ ਉਹਦਾ ਮੁੰਡਾ ਜਿਹੜਾ ਹਰਬੰਸ ਕੌਰ ਦਾ, ਉਹ ਆਪਣੇ ਪਿਓ ਨੂੰ ਖਾਣਾ ਪਾ ਕੇ ਫੜਾ ਆਉਂਦਾ। ਤੇ ਚਲੋ ਉਹਨੇ ਭਾਂਡੇ ਕਿਹੜੇ ਮਾਂਜਣੇ ਸੀ, ਕਿਹੜੀ ਰਸੋਈ ਸੈੱਟ ਕਰਨੀ ਸੀ, ਖਾਣਾ ਖਾ ਕੇ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਪਲੇਟ ਤੁਸੀਂ ਧਰਿ ਆਓ। ਚਲੋ ਜਾਂਦਾ ਰਸੋਈ 'ਚ ਪਲੇਟ ਧਰ ਕੇ ਰਸੋਈ ਬੰਦ ਕਰਕੇ ਆ ਜਾਂਦਾ ਤੇ ਸੌਂ ਜਾਂਦੇ ਆ ਸਾਰੇ। ਸਵੇਰੇ ਜਦੋਂ ਜਾਗ ਆਉਂਦੀ ਆ ਤਾਂ ਨੌ ਵਜੇ ਪਏ ਹੁੰਦੇ ਆ ਤੇ ਉਹਨੂੰ ਜਾਗ ਆਉਂਦੀ, ਉਹ ਦੇਖਦਾ ਵੀ ਨੌ ਵੱਜ ਗਏ, ਵੀ ਦਸ ਵਜੇ ਤਾਂ ਮੈਂ ਡਿਊਟੀ ਤੇ ਜਾਣਾ ਹੁੰਦਾ। ਭੱਜ ਕੇ ਉਹ ਆਪਦੇ ਘਰ ਵਾਲੀ ਨੂੰ ਉਠਾਉਂਦਾ, ਪ੍ਰੀਤ ਉੱਠ, ਨਾਸ਼ਤਾ ਵੀ ਤਿਆਰ ਕਰਨਾ, ਅੱਜ ਕੋਈ ਵੀ ਨਹੀਂ ਉੱਠਿਆ ਤੇ ਅੱਜ ਮੈਨੂੰ ਲੱਗਦਾ ਡੈਡੀ ਵੀ ਨਹੀਂ ਉੱਠੇ। ਚਲੋ ਫਟਾਫਟ ਖੜਾ ਹੁੰਦਾ, ਆਪਦੇ ਡੈਡੀ ਦੇ ਕਮਰੇ 'ਚ ਜਾਂਦਾ ਤੇ ਉਹ ਵੀ ਸੁੱਤਾ ਪਿਆ ਹੁੰਦਾ। ਕਹਿੰਦਾ ਡੈਡੀ ਜੀ ਉੱਠੋ, ਆਪਾਂ ਜਾਣਾ ਨਹੀਂ। ਉਹ ਕਹਿੰਦਾ ਕਿੰਨੇ ਵੱਜ ਗਏ? ਨੌ ਵੱਜ ਗਏ। ਉਹ ਹੋ ਕਹਿੰਦਾ ਅੱਜ ਆਪਾਂ ਨੂੰ ਕਿਸੇ ਨੇ ਉਠਾਇਆ ਹੀ ਨਹੀਂ। ਤੇ ਅੱਗੋਂ ਜਿਹੜੀ ਪ੍ਰੀਤ ਹੈਗੀ ਉਹ ਸੁੱਤੀ ਪਈ ਹੁੰਦੀ ਆ, ਉਹ ਉੱਠਦੀ ਨਹੀਂ। ਆ ਕੇ ਪ੍ਰੀਤ ਦੇ ਘਰ ਵਾਲਾ ਨੂੰ ਫੇਰ ਕਹਿੰਦਾ ਵੀ ਪ੍ਰੀਤ ਉੱਠ, ਨਾਸ਼ਤੇ ਦੀ ਤਿਆਰੀ ਕਰ। ਉਹ ਕਹਿੰਦੀ ਨਾਸ਼ਤਾ ਨੂਸ਼ਤਾ ਨਹੀਂ ਕਹਿੰਦੀ ਮੇਰੇ ਤੋਂ ਬਣਦਾ, ਤੁਹਾਡੀ ਮੰਮੀ ਨੂੰ ਕਹਿੰਦੀ ਕੀ ਚਾਅ ਚੜਿਆ ਬੁਢਾਪੇ ਵੇਲੇ ਪੇਕੇ ਜਾ ਕੇ ਬੈਠਣ ਦਾ, ਇਹ ਕੀ ਗੱਲ ਬਣੀ, ਕਹਿੰਦੀ ਐਂ ਵੀ ਕੋਈ ਕਰਦਾ ਹੁੰਦਾ। ਬੁੜਬੁੜ ਕਰਨ ਲੱਗ ਜਾਂਦੀ ਆ। ਉਹ ਕਹਿੰਦਾ ਵੀ ਚੱਲ ਉੱਠ, ਨਾਸ਼ਤਾ ਤਾਂ ਤਿਆਰ ਕਰਨਾ ਹੀ ਪਊਗਾ, ਅਸੀਂ ਡਿਊਟੀ ਜਾਣਾਗਾ। ਚਲੋ ਉਹ ਔਖੀ ਭਾਰੀ ਜੀ ਹੋ ਕੇ ਖੜੀ ਹੁੰਦੀ ਆ ਤੇ ਰਸੋਈ 'ਚੋਂ ਵੀ ਰਾਤ ਦਾ ਖਲਾਰਾ ਪਿਆ ਹੁੰਦਾ ਤੇ ਉਹਨੂੰ ਐ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਆਪਦੇ ਘਰ ਵਾਲੇ ਨੂੰ ਆ ਕੇ ਕਹਿੰਦੀ ਵੀ ਆਹ ਚੱਕੋ ਸਾਂਭੋ ਰਸੋਈ, ਮੈਥੋਂ ਨਹੀਂ ਕਹਿੰਦੀ ਇੰਨਾ ਕੁਛ ਹੁੰਦਾ ਤੁਹਾਡਾ, ਮੈਂ ਕਹਿੰਦੀ ਕਿਵੇਂ ਖਾਣਾ ਖੂਣਾ ਬਣਾ ਦੂੰਗੀ, ਮੈਂ ਤਾਂ ਆਪਦੇ ਪੇਕੇ ਘਰੇ ਨਹੀਂ ਸੀ ਕਦੇ ਕੀਤਾ। ਉਹ ਕਹਿੰਦਾ ਵੀ ਇਹ ਤੇਰੇ ਪੇਕਿਆਂ ਦਾ ਘਰ ਨਹੀਂ ਸਹੁਰਿਆਂ ਦਾ। ਕਹਿੰਦੀ ਹੋਊਗਾ ਫਿਰ, ਤੁਹਾਡੀ ਮਾਂ ਨੂੰ ਨਹੀਂ ਕਹਿੰਦੀ ਸ਼ਰਮ ਆਈ, ਚੱਕ ਕੇ ਪੇਕੀ ਭੱਜ ਗਈ। ਉਹ ਕਹਿੰਦਾ ਫਿਰ ਮਾਂ ਕਿੰਨਾ ਕੁ ਚਿਰ ਆ।
ਕਹਿੰਦਾ, ਇਹਦਾ ਮਤਲਬ ਫਿਰ ਮਾਂ ਸਹੀ ਕਹਿੰਦੀ ਸੀ ਜਦੋਂ ਮੈਨੂੰ ਕਹਿੰਦੀ ਸੀ, ਕਹਿੰਦਾ ਵੀ ਮੈਂ ਉਹਦੀ ਗੱਲ ਨਹੀਂ ਮੰਨੀ। ਕਹਿੰਦੀ, ਅੱਛਾ ਅੱਛਾ, ਤੁਹਾਡੀ ਮਾਂ ਮਹਾਰਾਣੀ ਤੁਹਾਨੂੰ ਲੂਤੀਆਂ ਲਾ ਕੇ ਗਈ ਆ। ਉਹ ਕਹਿੰਦਾ, ਲੂਤੀਆਂ ਵਾਲੀ ਗੱਲ ਨਹੀਂ, ਵੀ ਮੈਂ ਤਾਂ ਉਹਨੂੰ ਹਮੇਸ਼ਾ ਝਿੜਕਦਾ ਰਿਹਾ ਤੇਰੇ ਪਿੱਛੇ ਤੇ ਤੂੰ ਬੜੀ ਜ਼ਿੰਮੇਵਾਰ ਨਿਕਲੀ। ਚਲੋ ਇਸੇ ਤਰ੍ਹਾਂ ਕਿਚ ਕਿਚ ਕਰਦੇ ਆ ਤੇ ਉਹ ਕਹਿੰਦੀ, ਮੈਂ ਨਹੀਂ ਕਿਸੇ ਦਾ ਰੋਹਬ ਸਹਿੰਦੀ। ਬੈਗ ਪੈਕ ਕਰਨ ਲੱਗ ਜਾਂਦੀ ਆ ਤੇ ਬੈਗ ਪੈਕ ਕਰਦੇ ਕਰਦੇ ਉਹ ਆਪਦੀ ਸੱਸ ਨੂੰ ਫੋਨ ਲਾ ਦਿੰਦਾ ਤੇ ਉਹ ਕਹਿੰਦਾ ਵੀ ਮੰਮੀ ਵੀ ਮੰਮੀ ਹੈ ਨਹੀਂ ਗੇ, ਕੱਲ੍ਹ ਦੇ ਨਾਨਕੇ ਗਏ ਆ ਤੇ ਪ੍ਰੀਤ ਆ ਜਿਹੜੀ ਉਹ ਤਾਂ ਕੋਈ ਕੰਮ ਨਹੀਂ ਕੀਤਾ, ਵੀ ਹੁਣ ਆਉਂਦੀ ਆ ਗੁੱਸੇ ਹੋ ਕੇ। ਚੱਲ ਉਹਦੀ ਸੱਸ ਉਹਨੂੰ ਮੋੜ ਕੇ ਫੋਨ ਲਾਉਂਦੀ ਆ, ਉਹਨੂੰ ਕਹਿੰਦੀ, ਕੀ ਹਾਲ ਆ ਪੁੱਤ ਪ੍ਰੀਤ? ਕਹਿੰਦੀ, ਮੰਮੀ ਹਾਲ ਤਾਂ ਪੁੱਛੋ ਹੀ ਨਾ, ਜਿਹੇ ਜਿਹੀ ਸੱਸ ਤੁਸੀਂ ਮੈਨੂੰ ਲੱਭ ਕੇ ਦਿੱਤੀ ਆ। ਕਹਿੰਦੀ, ਕੰਮ ਚੋਰ, ਬੁਢਾਪੇ ਵੇਲੇ ਕਹਿੰਦੀ ਪੇਕੇ ਜਾਣ ਦਾ ਉਹਨੂੰ ਚਾਅ ਚੜ੍ਹ ਗਿਆ। ਕਹਿੰਦੀ, ਉਹ ਤਾਂ ਤੁਰ ਗਈ ਪੇਕਿਆਂ ਨੂੰ ਤੇ ਮੈਥੋਂ ਨਹੀਂ ਕੰਮ ਕੁੰਮ ਹੁੰਦਾ। ਕਹਿੰਦੀ, ਇਹ ਮੈਥੋਂ ਨਾਸ਼ਤਾ ਭਾਲਦੇ ਆ, ਕਦੇ ਖਾਣਾ ਭਾਲਦੇ ਆ, ਮੈਂ ਤਾਂ ਕਹਿੰਦੀ ਇੱਥੇ ਆਉਣੀ ਆ। ਉਹਦੀ ਮਾਂ ਕਹਿੰਦੀ, ਅੱਛਾ, ਕਹਿੰਦੀ ਕੀ ਕਹਿਤਾ ਤੇਰੀ ਸੱਸ ਨੇ ਤੈਨੂੰ ਇਹੋ ਜਿਹਾ? ਕਹਿੰਦੀ, ਕਹਿਣਾ ਕੀ ਸੀਗਾ, ਸਾਰਾ ਦਿਨ ਮੈਨੂੰ ਕਹਿੰਦੀ ਆ ਨਾਸ਼ਤਾ ਬਣਾ, ਕਿੱਟੀ ਪਾਰਟੀ ਤੇ ਨਹੀਂ ਜਾਣਾ, ਆਏਂ ਨਹੀਂ। ਕਹਿੰਦੀ, ਮੈਂ ਕਿਉਂ ਕਰਾਂ ਕੰਮ, ਮੇਰੇ ਤੋਂ ਨਹੀਂ ਹੁੰਦਾ। ਉਹ ਕਹਿੰਦੀ, ਤੇਰੀਆਂ ਦੋ ਦੋ ਭਰਜਾਈਆਂ ਨੇ, ਸਾਰਾ ਦਿਨ ਕਹਿੰਦੀ ਮੈਂ ਉਹਨਾਂ ਤੋਂ ਕੰਮ ਕਰਾਉਣੀ ਆ, ਤੂੰ ਤਾਂ ਆ ਕੇ ਕਹਿੰਦੀ ਉਹਨਾਂ ਨੂੰ ਵੀ ਇੱਥੇ ਵਿਗਾੜੇਂਗੀ। ਤੇਰੀਆਂ ਆਦਤਾਂ ਕਹਿੰਦੀ ਜੇ ਤੂੰ ਰੁੱਸ ਰੁੱਸ ਕੇ ਆ ਕੇ ਬੈਠੇਂਗੀ, ਕੱਲ੍ਹ ਨੂੰ ਉਹ ਵੀ ਜਾਣਗੀਆਂ ਰੁੱਸ ਰੁੱਸ ਕੇ। ਕਹਿੰਦੀ, ਮੈਂ ਤਾਂ ਫਿਰ ਚੰਗੀ ਆਪਦੀਆਂ ਨੂੰਹਾਂ ਨੂੰ ਤੋਂ ਲੈ ਲੂੰ ਰੋਟੀ। ਕਹਿੰਦੀ, ਗੱਲ ਸੁਣ, ਜੇ ਤਾਂ ਪਿਆਰ ਨਾਲ ਆਵੇਂਗੀ ਸਾਰੇ ਦਰਵਾਜ਼ੇ ਖੁੱਲ੍ਹੇ ਆ, ਤੇ ਜੇ ਲੜ ਲੁੜ ਕੇ ਆਉਣਾ ਨਾ, ਮੈਂ ਨਹੀਂ ਮੂੰਹ ਲਾਉਂਦੀ। ਕਹਿੰਦੀ, ਤੈਨੂੰ ਜੀ ਆਉਂਦੀ ਨੂੰ ਜੇ ਮਹਿਮਾਨਾਂ ਵਾਂਗੂ ਆਵੇਂਗੀ, ਆਪਦੇ ਘਰ ਦੀ ਜ਼ਿੰਮੇਵਾਰੀ ਸੰਭਾਲ। ਕਹਿੰਦੀ, ਸਾਰੀ ਉਮਰ ਤੇਰੀ ਕੰਮ ਕੌਣ ਕਰਕੇ ਦੇਊ? ਇੰਨੀ ਸਿਆਣੀ ਤੇ ਸਮਝਦਾਰ ਤੇਰੀ ਸੱਸ ਆ ਤੇ ਤੂੰ ਉਹਨੂੰ ਟਿੱਚ ਜਾਣਦੀ ਆ। ਮੈਂ ਤਾਂ ਕਦੇ ਸੁਣਿਆ ਨਹੀਂ ਤੇਰੇ ਮੂੰਹੋਂ ਵੀ ਅੱਜ ਤੂੰ ਕੋਈ ਕੰਮ ਕਰੀ ਜਾਂਦੀ ਆ। ਤੂੰ ਤਾਂ ਇਹੀ ਕਹਿਣੀ ਹੁੰਦੀ ਆ, ਮੈਂ ਸ਼ਾਪਿੰਗ ਕਰਕੇ ਆਈ ਆ, ਮੈਂ ਕਿੱਟੀ ਜਾ ਕੇ ਆਈ ਆ, ਮੇਰੀ ਸੱਸ ਕਰਦੀ ਆ, ਮੇਰੀ ਸੱਸ ਕਰਦੀ ਆ। ਤੇ ਅੱਜ ਸੱਸ ਪੇਕੀਂ ਵਗ ਗਈ, ਅੱਜ ਤੈਨੂੰ ਸੱਸ ਮਾੜੀ ਲੱਗਣ ਲੱਗ ਗਈ। ਆਈਂ ਨਾ। ਕਹਿੰਦੀ ਇਹ ਕਹਿ ਕੇ ਉਹਨੇ ਫੋਨ ਕੱਟਤਾ ਤੇ ਪ੍ਰੀਤ ਸੋਚਦੀ ਆ ਵੀ ਹੁਣ ਤਾਂ ਮੇਰੀ ਮਾਂ ਵੀ ਸੱਸ ਤੋਂ ਵੀ ਭੈੜੀ ਹੋ ਗਈ। ਚਲੋ ਉਹ ਚੁੱਪਚਾਪ ਆਪਣਾ ਬੈਗ ਰੱਖਦੀ ਆ ਤੇ ਜਦੋਂ ਉਹ ਰਸੋਈ 'ਚ ਆਉਂਦੀ ਆ, ਉਹਦੇ ਘਰ ਵਾਲਾ ਨਾਸ਼ਤੇ ਦੀ ਤਿਆਰੀ ਕਰ ਰਿਹਾ ਹੁੰਦਾ ਤੇ ਉਹ ਉਹਨੂੰ ਕਹਿੰਦੀ ਕਿ ਸੌਰੀ ਵੀ ਮੇਰੇ ਤੋਂ ਗਲਤੀ ਹੋ ਗਈ, ਚੱਲ ਐਂ ਕਰ ਵੀ ਮੇਰੀ ਮਦਦ ਤਾਂ ਕਰ ਦੋਗੇ? ਉਹ ਕਹਿੰਦਾ ਕਿ ਹਾਂ ਮਦਦ ਤਾਂ ਕਰ ਦੂੰ, ਨਾਲੇ ਮੇਰੀ ਗੱਲ ਸੁਣ। ਕਹਿੰਦਾ, ਕੰਮ ਵਾਲੀ ਨਹੀਂ ਆਉਂਦੀ ਦੋ ਦਿਨ। ਕੰਮ ਵਾਲੀ? ਉਹ ਕਹਿੰਦੀ, ਕੰਮ ਵਾਲੀ ਨੂੰ ਤਾਂ ਪੰਜ ਦਿਨ ਹੋ ਗਏ ਪਹਿਲਾਂ ਹੀ ਵੀ ਆਈ ਨਹੀਂ। ਉਹ ਕਹਿੰਦਾ, ਫਿਰ ਆਈ ਨਹੀਂ ਸੀ ਤਾਂ ਪਹਿਲਾਂ ਮੰਮੀ ਤੋਂ ਬਿਨਾਂ ਪਤਾ ਨਹੀਂ ਸੀ, ਅੱਜ ਆਉਣਾ ਸੀ ਕੰਮ ਵਾਲੀ ਨੇ, ਅੱਜ ਉਹਨੇ ਫੋਨ ਕਰਤਾ ਵੀ ਮੈਂ ਹਜੇ ਠੀਕ ਨਹੀਂ, ਆਉਂਦੀ ਨਹੀਂ ਦੋ ਦਿਨ, ਵੀ ਸਫਾਈਆਂ ਵੀ ਤੈਨੂੰ ਕਰਨੀਆਂ ਪੈਣਗੀਆਂ। ਉਹ ਕਹਿੰਦੀ, ਚੱਲ ਪਲੀਜ਼ ਐਂ ਕਰੋ, ਅੱਜ ਦੋ ਘੰਟਿਆਂ ਦੀ ਛੁੱਟੀ ਲੈ ਲਓ, ਮੇਰੇ ਨਾਲ ਸਾਰਾ ਕੰਮ ਕਰਾ ਜਾਓ। ਉਹ ਕਹਿੰਦਾ, ਨਾ ਮੈਂ ਨਹੀਂ ਕਰ ਸਕਦਾ, ਤੂੰ ਕਰਨਾ ਕਰੀਂ, ਨਹੀਂ ਨਾ ਕਰੀਂ, ਨਾਸ਼ਤੇ ਦੀ ਤਿਆਰੀ ਮੈਂ ਕਰਾ ਦਿੰਦਾ। ਚਲੋ ਭਾਈ ਉਹਨਾਂ ਦਾ ਪਿਓ ਵੀ ਆ ਜਾਂਦਾ, ਦੇਖਦੇ ਆ ਤਿੰਨੇ ਰਲ ਕੇ, ਇੱਕ ਜਣਾ ਭਾਂਡੇ ਮਾਂਜਦਾ, ਇੱਕ ਜਣਾ ਨਾਸ਼ਤੇ ਦੀ ਤਿਆਰੀ ਕਰਦਾ, ਇੱਕ ਜਣਾ ਰਸੋਈ ਸੈੱਟ ਕਰਦਾ। ਕਰਦੇ ਕਰਾਉਂਦੇ ਚਲੋ ਅੱਧੇ ਘੰਟੇ ਦੇ ਵਿੱਚ ਨਾਸ਼ਤਾ ਤਿਆਰ ਹੋ ਜਾਂਦਾ ਤੇ ਫਿਰ ਤਿੰਨੋਂ ਗੱਲ ਕਰਦੇ ਆ। ਤੇ ਫਿਰ ਪ੍ਰੀਤ ਆ ਜਿਹੜੀ, ਉਹ ਕਹਿੰਦੀ ਕਿ ਡੈਡੀ ਜੀ, ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੈਂ ਤਾਂ ਵਾਕਈ ਕਦੇ ਐਂ ਨਹੀਂ ਸੀ ਸੋਚਿਆ ਮੰਮੀ ਬਾਰੇ ਵੀ ਮੰਮੀ ਇੰਨਾ ਕੰਮ ਕਿਵੇਂ ਕਰਦੀ ਆ, ਵੀ ਤੁਸੀਂ ਵੀ ਦੋਨੋਂ ਨੇ ਹਨਾ ਮੇਰੀ ਸਾਈਡ ਲਈ ਤੇ ਮੰਮੀ ਨਾਲ ਵੈਸੇ ਆਪਾਂ ਨੂੰ ਐਂ ਨਹੀਂ ਕਰਨਾ ਚਾਹੀਦਾ ਸੀ। ਸਾਰੇ ਜਾਣਿਆਂ ਨੂੰ ਜਦੋਂ ਅਹਿਸਾਸ ਹੁੰਦਾ ਤੇ ਉਦੋਂ ਬਾਅਦ ਉਹਦੀ ਜਿਹੜੀ ਪ੍ਰੀਤ ਦੀ ਮਾਂ ਹੁੰਦੀ ਆ, ਉਹ ਆਪਣੀ ਕੁੜਮਣੀ ਨੂੰ ਫੋਨ ਲਾਉਂਦੀ ਆ ਤੇ ਕਹਿੰਦੀ, ਭੈਣ ਜੀ ਤੁਸੀਂ ਚੰਗਾ ਕੀਤਾ ਪੇਕੇ ਆ ਕੇ, ਮੇਰੀ ਧੀ ਕਹਿੰਦੀ ਐਂ ਨਹੀਂ ਲੋਟ ਆਉਂਦੀ, ਤੁਸੀਂ ਕਹਿੰਦੀ ਉਹਨੂੰ ਜ਼ਿਆਦਾ ਹੀ ਖੁੱਲ੍ਹ ਦੇ ਰੱਖੀ ਸੀ, ਕਹਿੰਦੀ ਮੇਰੇ ਵੀ ਦੋ ਦੋ ਨੂੰਹਾਂ ਨੇ, ਮੈਂ ਵੀ ਉਹਨਾਂ ਤੋਂ ਕੰਮ ਕਰਾਉਣੀ ਆ, ਤੇ ਕਹਿੰਦੀ ਅਸੀਂ ਤਾਂ ਕਦੇ ਨਹੀਂ ਲੜੀਆਂ, ਨਾ ਕਹਿੰਦੀ ਮੈਂ ਕੰਮ ਚੋਰਨੀ ਬਣੀ ਆ ਨਾ ਉਹ ਬਣੀ ਆ, ਪਰ ਕਹਿੰਦੀ ਮੈਂ ਆਪਣੀ ਧੀ ਨੂੰ ਬਹੁਤ ਸਮਝਾਉਂਦੀ ਹੁੰਦੀ ਸੀ, ਤੁਹਾਡੇ 'ਚ ਕੋਈ ਗਲਤੀ ਨਹੀਂ, ਮੇਰੀ ਧੀ 'ਚ ਗਲਤੀ ਆ, ਪਰ ਮੇਰੀ ਧੀ ਤੇ ਨਾ ਸਕੰਜਾ ਕੱਸ ਕੇ ਰੱਖਿਓ, ਕੋਈ ਲਾਂਭਾ ਨਹੀਂ ਆਊਗਾ, ਮੈਂ ਨਹੀਂ ਕਹਿੰਦੀ ਇੱਥੇ ਰੁੱਸ ਰੱਸ ਕੇ ਵੜਨ ਦਿੰਦੀ। ਸਾਰੀ ਗੱਲ ਉਹ ਦੱਸਦੀ ਆ। ਤਾਂ ਹਰਬੰਸ ਕੌਰ ਆਪਣੀ ਕੁੜਮਣੀ ਦਾ ਧੰਨਵਾਦ ਕਰਦੀ ਆ, ਕਹਿੰਦੀ ਵੀ ਭੈਣ ਜੀ ਚਲੋ ਵਧੀਆ ਕੀਤਾ ਤੁਸੀਂ। ਤੇ ਉਸ ਤੋਂ ਬਾਅਦ ਹਰਬੰਸ ਕੌਰ ਦੇ ਘਰ ਵਾਲੇ ਨੂੰ ਵੀ ਐਂ ਹੋ ਜਾਂਦਾ ਹਨਾ, ਸ਼ਾਮ ਨੂੰ ਉਹ ਆਉਂਦਾ ਹੋਇਆ ਆਪਣੇ ਘਰ ਵਾਲੀ ਨੂੰ ਉਹਦੇ ਪੇਕੇ ਲੈਣ ਚਲਿਆ ਜਾਂਦਾ ਤੇ ਉਹਨੂੰ ਮਨਾ ਕੇ ਲਿਆਉਂਦਾ ਗਾ, ਕਹਿੰਦਾ ਵੀ ਤੇਰੇ ਬਿਨਾਂ ਤਾਂ ਘਰ 'ਚ ਰੌਣਕ ਹੀ ਨਹੀਂ। ਉਹ ਕਹਿੰਦੀ ਹੁਣ ਕੰਮ ਦੇ ਮਾਰੇ ਆਉਣੇ ਹੋ, ਊਂ ਤਾਂ ਤੁਸੀਂ ਮੈਨੂੰ ਕਹਿ ਦਿੰਦੇ ਸੀ, ਢੂਹੀ ਮੱਚੀ ਤਾਂ ਮੇਰੀ ਦੇਖੀ ਨਹੀਂ ਵੀ ਕੀ ਹਾਲ ਹੋ ਗਿਆ। ਉਹ ਕਹਿੰਦਾ ਵੀ ਕੋਈ ਨਾ, ਇਸ ਤੋਂ ਬਾਅਦ ਆਪਾਂ ਕਰਾਂਗੇ ਗੱਲ। ਫਿਰ ਅੱਗੋਂ ਹਰਬੰਸ ਕੌਰ ਦੇ ਭਰਾ ਤੇ ਭਰਜਾਈ ਕਹਿੰਦੇ ਵੀ ਦੇਖੋ, ਜੇ ਤੁਸੀਂ ਬਹਿ ਕੇ ਆਪਣੀ ਨੂੰਹ ਨੂੰ ਪਿਆਰ ਨਾਲ ਸਮਝਾਉਣਾ ਤਾਂ ਸਮਝਾ ਲਓ, ਵੀ ਨਹੀਂ ਸਾਡੀ ਭੈਣ ਰੋਟੀ ਤੋਂ ਨਹੀਂ ਡਿੱਗੀ ਹੈਗੀ, ਕੰਮ ਕਰਕੇ ਤਾਂ ਬੰਦਾ ਕਿਤੇ ਮਰਜ਼ੀ ਖਾ ਲੇ। ਤੇ ਚਲੋ ਹਰਬੰਸ ਕੌਰ ਦੇ ਘਰ ਵਾਲਾ ਜਿਹੜਾ ਉਹਨੂੰ ਵੀ ਅਹਿਸਾਸ ਹੁੰਦਾ, ਉਹ ਕਹਿੰਦਾ ਵੀ ਨਹੀਂ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਆਊ। ਉਹ ਲੈ ਕੇ ਸ਼ਾਮ ਨੂੰ ਜਦੋਂ ਹਰਬੰਸ ਕੌਰ ਨੂੰ ਘਰੇ ਆਉਂਦਾ ਤਾਂ ਅੱਗੋਂ ਪ੍ਰੀਤ ਤੇ ਉਹਦੇ ਘਰ ਵਾਲਾ ਦੋਨੋਂ ਕੰਮ ਕਰ ਰਹੇ ਹੁੰਦੇ ਆ। ਘਰ ਆ ਜਿਹੜਾ ਉਹ ਚਮਕਾਇਆ ਪਿਆ ਹੁੰਦਾ, ਕਿਉਂਕਿ ਪ੍ਰੀਤ ਦੇ ਘਰ ਵਾਲੇ ਨੇ ਸਾਰੇ ਦਿਨ ਦੀ ਛੁੱਟੀ ਲੈ ਲਈ ਸੀ। ਤੇ ਫਿਰ ਉਹ ਵੀ ਹਰਬੰਸ ਕੌਰ ਤੋਂ ਮਾਫੀ ਮੰਗਦੇ ਆ ਤੇ ਹਰਬੰਸ ਕੌਰ ਦੀ ਨੂੰਹ ਭੱਜ ਕੇ ਸਾਰਿਆਂ ਵਾਸਤੇ ਚਾਹ ਬਣਾ ਕੇ ਲਿਆਉਂਦੀ ਆ। ਫਿਰ ਸਾਰੇ ਜਾਣੇ ਬਹਿ ਕੇ ਇਕੱਠੇ ਚਾਹ ਪੀਂਦੇ ਆ ਤੇ ਨਾਲੇ ਕਹਿੰਦੇ ਆ ਵੀ ਅੱਜ ਤੋਂ ਬਾਅਦ ਆਪਾਂ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਆ। ਤੇ ਸਾਰੇ ਕਹਿੰਦੇ ਵੀ ਹਰਬੰਸ ਕੌਰ ਨੂੰ ਕਹਿੰਦੇ ਵੀ ਤੇਰੇ ਤੇ ਅਸੀਂ ਇਕੱਲੀ ਤੇ ਕੰਮ ਦਾ ਦਬਾਅ ਨਹੀਂ ਪਾਵਾਂਗੇ ਤੇ ਵੀ ਅਸੀਂ ਹੈਲਪ ਕਰਾਂਗੇ। ਚਲੋ ਹਰਬੰਸ ਕੌਰ ਕਹਿੰਦੀ ਵੀ ਦੇਖ ਧੀਏ, ਮੈਂ ਤੈਨੂੰ ਪਹਿਲਾਂ ਵੀ ਇਹੀ ਸਮਝਾਉਂਦੀ ਹੁੰਦੀ ਸੀਗੀ ਵੀ ਹੋਰ ਕੋਈ ਗੱਲ ਨਹੀਂ, ਵੀ ਧੀਆਂ ਤੇ ਨੂੰਹਾਂ ਨੂੰ ਆਪਣੇ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਮਝਣੀ ਚਾਹੀਦੀ ਹੈਗੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਹਾਂਜੀ ਦੋਸਤੋ, ਆਪਾਂ ਜੋ ਕੱਲ੍ਹ ਵਾਲੀ ਕਹਾਣੀ ਬੋਲੀ ਸੀ ਉਹਦੇ ਤੇ ਤੁਹਾਡੇ ਜੋ ਵਿਚਾਰ ਆਏ ਨੇ, ਉਹਨਾਂ ਵਿਚਾਰਾਂ ਨੂੰ ਪੜ੍ਹਨ ਤੋਂ ਪਹਿਲਾਂ ਅੱਜ ਜਿਹੜੇ ਅਮਨ ਮਖੂ ਦੀਦੀ ਨੇ, ਮਖੂ ਤੋਂ ਨੇ ਅਮਨ, ਉਹਨਾਂ ਦੇ ਬੇਟੇ ਅਵਿਰਾਜ ਸਿੰਘ ਦਾ ਜਨਮ ਦਿਨ ਆ। ਅਵਿਰਾਜ ਪੁੱਤ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਵੀ ਸਾਰਿਆਂ ਨੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਭੇਜਣੀ ਆ, ਆਪਣੀਆਂ ਦੁਆਵਾਂ ਤੁਸੀਂ ਉਸ ਬੱਚੇ ਨੂੰ ਦੇਣੀਆਂ ਨੇ। ਅਵਿਰਾਜ ਪੁੱਤ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਉਮਰ ਲੰਬੀ ਹੋਵੇ ਤੇ ਤੁਸੀਂ ਖੂਬ ਤਰੱਕੀਆਂ ਕਰੋ।
ਅਮਨ ਤੇ ਗੁਰਮੀਤ ਦੀਦੀ ਨੂੰ ਵੀ ਅਵਿਰਾਜ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਹਾਂਜੀ, ਆਪਣਾ ਪਹਿਲਾ ਜੋ ਕਮੈਂਟ ਹੈ, ਪ੍ਰੀਤਮ ਸਿੰਘ, ਨਸੀਬ ਤੇ ਗੁਰਦਰਸ਼ਨ ਸਾਹ ਗੁਰਦਰਸ਼ਨ ਸਿੰਘ ਨੇ ਸਹੀ ਕੀਤਾ ਵਿਆਹ ਕਰਾ ਕੇ। ਅੱਗੇ ਰਾਜਕੁਮਾਰ, ਭਾਵੁਕ ਕਰ ਦੇਣ ਵਾਲੀ ਵਧੀਆ ਕਹਾਣੀ ਹੈ ਜੀ। ਅੱਗੇ ਨੱਥਾ ਸਿੰਘ ਦਿਓਲ, ਜਦੋਂ ਰੱਬ ਵੈਰੀ ਬਣਦਾ ਤਾਂ ਸਾਰੇ ਲੋਕ ਵੈਰੀ ਬਣ ਜਾਂਦੇ ਨੇ ਭੈਣੇ, ਵੈਰੀ ਨਾਈਸ ਸਟੋਰੀ, ਤੇਰਾ ਵੀਰ ਕੁਰੜ ਛਾਪੇ ਤੋਂ। ਅੱਗੇ Sukhnoor Singh Sidhu, very nice story sister. ਅੱਗੇ ਬਲਜਿੰਦਰ ਸਿੰਘ ਜੀ, ਨਾਈਸ ਸਟੋਰੀ। ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਅੱਗੇ Sukha Singh Sarari, nice story my dear sister ਜੀ, ਗੋਡ ਬਲੈਸ you. ਅੱਗੇ ਬਾਈ ਜੀ, ਵੈਰੀ ਨਾਈਸ ਸਟੋਰੀ। ਹੈਰੀ ਦਿਓਲ। ਅੱਗੇ Sidhu Sidhu, nice story sister. ਅੱਗੇ doctor Ajaib Gharat, best story sister ਜੀ। ਤੇ ਅੱਗੇ ਨੇ ਅਵਤਾਰ ਕੌਰ ਜੀ, ਨਸੀਬ ਕੌਰ ਨੇ ਵਿਆਹ ਦਾ ਫੈਸਲਾ ਠੀਕ ਕੀਤਾ, ਵੈਰੀ ਨਾਈਸ ਸਟੋਰੀ ਕਿਰਨ ਭੈਣ ਜੀ। ਧੰਨਵਾਦ ਭੈਣ ਜੀ ਤੁਹਾਡਾ। ਅੱਗੇ ਅਗਮਜੋਤ, ਨਸੀਬ ਕੌਰ ਨੇ ਬਹੁਤ ਵਧੀਆ ਕੀਤਾ ਵਿਆਹ ਕਰਵਾ ਕੇ, ਕਿਉਂਕਿ ਦੁੱਖ ਤਾਂ ਉਹਨੇ ਇਕੱਲੀ ਨੇ ਕੱਟੇ ਸੀ, ਅੱਜ ਉਹਨੂੰ ਖੁਸ਼ੀਆਂ ਮਿਲੀਆਂ ਤਾਂ ਉਹਦੇ 'ਚ ਕਿਸੇ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ। ਹਾਂਜੀ ਬਿਲਕੁਲ। ਅੱਗੇ ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ, ਨਸੀਬ ਕੌਰ ਨੇ ਸਹੀ ਕੀਤਾ। ਦੀਦੀ ਜੀ, ਅਵਿਰਾਜ ਦਾ ਸਵੇਰੇ ਹੈਪੀ ਬਰਥਡੇ ਆ। ਮੈਂ ਤੁਹਾਡਾ ਕਮੈਂਟ ਪੜ੍ਹ ਲਿਆ ਸੀ, ਭਾਵੇਂ ਕਿ ਮੈਂ ਇਹ ਕਹਾਣੀ ਅੱਜ ਹੀ ਰਿਕਾਰਡ ਕਰ ਰਹੀ ਹਾਂ, ਮਤਲਬ ਅੱਜ ਅੱਠ ਤਰੀਕ ਨੂੰ ਸ਼ਾਮ ਨੂੰ, ਕੱਲ੍ਹ ਵਾਲੀ, ਪਰ ਤੁਸੀਂ ਵਧੀਆ ਕੀਤਾ ਕਮੈਂਟ ਕਰਤਾ, ਕਿਉਂਕਿ ਫਿਰ ਮੈਂ ਕਮੈਂਟ ਦੇ ਵਿੱਚ ਉਹਨੂੰ ਵਿਸ਼ ਕਰਤਾ। ਮੈਨੂੰ ਕੱਲ੍ਹ ਬੱਬਲ ਭੈਣ ਦਾ ਵੀ ਮੈਸੇਜ ਆਇਆ ਸੀ ਕਿ ਦੀਦੀ ਤੁਸੀਂ ਮੇਰਾ ਕਮੈਂਟ ਨਹੀਂ ਪੜ੍ਹਦੇ। ਅਸਲ ਦੇ ਵਿੱਚ ਕਈ ਵਾਰੀ ਨਾ ਜਿੱਦੇ ਮੈਨੂੰ ਕੋਈ ਜ਼ਿਆਦਾ ਕੰਮ ਹੋਵੇ ਜਾਂ ਮੇਰੇ ਕੋਲੇ ਪਹਿਲਾਂ ਸਮਾਂ ਹੋਵੇ, ਮੈਂ ਕਹਾਣੀ ਸਮੇਂ ਤੋਂ ਪਹਿਲਾਂ ਰਿਕਾਰਡ ਕਰ ਲੈਂਦੀ ਹਾਂ, ਉਦੋਂ ਤੱਕ ਤੁਹਾਡਾ ਕਮੈਂਟ ਆਇਆ ਨਹੀਂ ਹੁੰਦਾ, ਤਾਂ ਕਰਕੇ ਕਈ ਵਾਰੀ ਰਹਿ ਜਾਂਦਾ। ਨਹੀਂ ਤਾਂ ਮੈਂ ਤੁਹਾਡੇ ਸਾਹਮਣੇ ਹਨਾ ਫੋਨ ਤੇ ਕਮੈਂਟ ਪੜ੍ਹਦੀ ਹਾਂ ਸਾਰਿਆਂ ਦੇ, ਜਿੰਨੇ ਕਮੈਂਟ ਆਏ ਹੁੰਦੇ ਆ ਮੈਂ ਸਾਰੇ ਪੜ੍ਹਦੀ ਆਂਗੀ। ਤੇ ਅੱਗੇ ਮੇਰਾ ਵੀਰ ਪ੍ਰਗਟ ਸਿੰਘ, ਭੈਣੇ ਮੇਰਾ ਨਾਮ ਕਿਉਂ ਨਹੀਂ ਬੋਲਦੇ? ਭਾਜੀ ਅਤੇ ਭੈਣ ਜੀ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇਰਾ ਛੋਟਾ ਵੀਰ ਪ੍ਰਗਟ ਸਿੰਘ ਭੰਗੂ ਫਲੈੜਾ, ਜ਼ਿਲ੍ਹਾ ਸੰਗਰੂਰ। ਹਾਂਜੀ ਵੀਰੇ, ਮੈਂ ਤੁਹਾਡਾ ਕਮੈਂਟ ਪੜ੍ਹਿਆ ਸੀ ਤੇ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਭਾਬੀ ਜੀ ਦੀ ਸਹਿ ਤੁਹਾਨੂੰ ਕਿਹਾ ਸੀ ਸੌਰੀ ਕਿ ਭਾਬੀ ਜੀ ਦੀ ਸਿਹਤ ਦਾ ਖਿਆਲ ਰੱਖਿਓ ਵੀ ਕੋਈ ਗੱਲ ਨਹੀਂ। ਤੁਸੀਂ ਦੱਸਿਆ ਸੀ ਨਾ ਕਿ ਉਹਨਾਂ ਦਾ ਆਪਰੇਸ਼ਨ ਹੋਇਆ, ਸ਼ਾਇਦ ਤੁਸੀਂ ਉਹ ਕਹਾਣੀ ਨਹੀਂ ਵੇਖੀ ਹੋਣੀ। ਮੈਂ ਮਤਲਬ ਜਿਹੜੀ ਜਿਵੇਂ ਅੱਜ ਕਹਾਣੀ ਪਾਈ ਆ, ਉਹਦੇ ਕਮੈਂਟ ਮੈਂ ਕੱਲ੍ਹ ਵਾਲੀ ਕਹਾਣੀ ਦੇ ਵਿੱਚ ਬੋਲਦੀ ਹੁੰਦੀ ਆ, ਤੇ ਤੁਸੀਂ ਸ਼ਾਇਦ ਉਹ ਕਹਾਣੀ ਮਿਸ ਕਰ ਗਏ ਜਿੱਥੇ ਮੈਂ ਤੁਹਾਡਾ ਕਮੈਂਟ ਪੜ੍ਹਿਆ ਸੀ। ਜਿਨ੍ਹਾਂ ਦੇ ਵੀ ਕਮੈਂਟ ਆਉਂਦੇ ਆ ਸਾਰਿਆਂ ਹਨਾ, ਦੇਖੋ ਸਾਰਿਆਂ ਨਾਲ ਮੇਰਾ ਉਨਾ ਹੀ ਪਿਆਰ ਆ। ਜਿਹੜਾ ਵੀ ਕਮੈਂਟ ਮੇਰੀ ਸਕਰੀਨ ਤੇ ਆਉਂਦਾ, ਭਾਵੇਂ ਨੈਗੇਟਿਵ ਹੋਵੇ, ਮੈਂ ਉਹਨੂੰ ਵੀ ਬੋਲਦੀ ਹੁੰਦੀ ਆ, ਕਿਉਂਕਿ ਭਾਵੇਂ ਅਗਲੇ ਨੇ ਅਗਲਾ ਨਹੀਂ ਸਹਿਮਤ ਹੋਇਆ ਆਪਣੀ ਗੱਲ ਨਾਲ, ਜਾਂ ਵਿੱਚ ਕੁਛ ਕੁ ਲੋਕ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਜਾਣ ਬੁੱਝ ਕੇ ਡੀਮੋਟੀਵੇਟ ਕਰਨ ਲਈ ਕੁਛ ਨਾ ਕੁਛ ਇੱਦਾਂ ਦਾ ਲਿਖ ਦਿੰਦੇ ਆ। ਦੇਖੋ ਮੈਂ ਕਮੈਂਟ ਸਾਰਿਆਂ ਦੇ ਪੜ੍ਹਦੀ ਆ, ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਆਪਣੇ ਬਾਰੇ ਚੰਗਾ ਸੋਚਣ, ਸਾਰੇ ਚੰਗਾ ਬੋਲਣ। ਜੋ ਕਮੈਂਟ ਇੱਥੇ ਪੜ੍ਹਨ ਵਾਲਾ ਹੁੰਦਾ, ਮੈਂ ਉਹ ਜ਼ਰੂਰ ਪੜ੍ਹਦੀ ਹਾਂ ਅਤੇ ਉਹਦਾ ਜਵਾਬ ਵੀ ਦਿੰਦੀ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਅਤੇ ਸਤਿਕਾਰ ਮੈਨੂੰ ਦਿੰਦੇ ਹੋ। ਇਹ ਸੀ ਆਪਣੀ ਅੱਜ ਦੀ ਕਹਾਣੀ। ਹਰਬੰਸ ਕੌਰ ਨੇ ਆਪਣੀ ਨੂੰਹ ਨੂੰ ਹਮੇਸ਼ਾ ਧੀ ਸਮਝਿਆ ਸੀ, ਪਰ ਉਹਦੀ ਨੂੰਹ ਨੂੰ ਥੋੜ੍ਹੀ ਲੇਟ ਸਮਝ ਆਈ। ਚਲੋ ਕਹਿੰਦੇ ਆ ਦੇਰ ਆਏ ਦਰੁਸਤ ਆਏ, ਹਜੇ ਕੋਈ ਬਹੁਤਾ ਕੁਛ ਨਹੀਂ ਵਿਗੜਿਆ ਸੀਗਾ। ਇਸੇ ਤਰ੍ਹਾਂ ਜੇ ਮਾਵਾਂ ਆਪਣੀਆਂ ਧੀਆਂ ਨੂੰ ਸਹੁਰੇ ਘਰ ਦੇ ਫਰਜ਼ ਤੇ ਜ਼ਿੰਮੇਵਾਰੀਆਂ ਸਮਝਾਉਣ, ਤਾਂ ਬਹੁਤ ਸਾਰੀਆਂ ਧੀਆਂ ਜਿਹੜੀਆਂ ਉਹ ਰੁੱਸ-ਰੁੱਸ ਕੇ ਬੈਗ ਲੈ ਕੇ ਪੇਕੇ ਨਾ ਜਾਣ, ਕਿਉਂਕਿ ਅੱਜ ਕੱਲ੍ਹ ਰੁੱਸਣ ਰਸਾਉਣ ਦਾ ਜਿਹੜਾ ਰੁਝਾਨ ਆ ਉਹ ਬਹੁਤਾ ਹੀ ਵਧਿਆ ਹੋਇਆ। ਮੈਂ ਇੱਕ ਅਧਿਆਪਕ ਆ, ਹੈ ਨਾ, ਸਾਨੂੰ ਬੜੀ ਦਿੱਕਤ ਆਉਂਦੀ ਆ। ਕੋਈ ਕੁੜੀਆਂ ਗੁੱਸੇ ਹੋ ਕੇ ਆਉਂਦੀਆਂ, ਉਹ ਬੱਚੇ ਪੜ੍ਹਨ ਲਾ ਦਿੰਦੇ ਆ, ਉਹ ਥੋੜ੍ਹਾ ਜਿਹਾ ਟਾਈਮ ਰਹਿੰਦੀਆਂ, ਫਿਰ ਉਹਨਾਂ ਨੂੰ ਹਟਾ ਕੇ ਉੱਥੇ ਲੈ ਜਾਂਦੇ ਆ ਵੀ ਇਹ। ਅਤੇ ਬਹੁਤ ਸਾਰੀਆਂ ਨੂੰਹਾਂ ਹੁੰਦੀਆਂ ਪਿੰਡ ਦੀਆਂ, ਉਹ ਗੁੱਸੇ ਹੋ ਕੇ ਆਪਣੇ ਪੇਕੇ ਚਲੀਆਂ ਜਾਂਦੀਆਂ। ਐਸੇ ਰੁੱਸ ਰਸਾਈ ਦੇ ਵਿੱਚ ਉਹ ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਰੋਲ ਦਿੰਦੇ ਆ, ਕਿਉਂਕਿ ਬੱਚੇ ਨਾ ਉੱਧਰ ਦੇ ਰਹਿੰਦੇ ਆ ਨਾ ਉੱਧਰ ਦੇ, ਅੱਜ ਇੱਥੇ ਕੱਲ੍ਹ ਇੱਥੇ, ਸਕੂਲ ਵੀ ਨਹੀਂ ਜਾਂਦੇ ਨਾ ਉਹ ਪੜ੍ਹਦੇ ਆ। ਇਸ ਕਰਕੇ ਰੁੱਸਣ ਰਸਾਉਣ ਵਾਲੇ ਫੈਸਲੇ ਨਹੀਂ ਕਰਨੇ ਚਾਹੀਦੇ, ਕਿਉਂਕਿ ਜਿਹੜੇ ਰਿਸ਼ਤੇ ਦੇ ਵਿੱਚ ਆਪਾਂ ਬੱਝ ਗਏ, ਉਸ ਰਿਸ਼ਤੇ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਾ ਚਾਹੀਦਾ। ਗਲਤੀਆਂ ਦੇਖੋ ਸਾਰਿਆਂ ਤੋਂ ਹੁੰਦੀਆਂ, ਸਾਰੇ ਚੰਗੇ ਨਹੀਂ ਹੁੰਦੇ ਅਤੇ ਸਾਰੇ ਮਾੜੇ ਨਹੀਂ ਹੁੰਦੇ, ਪਰ ਰਿਸ਼ਤਿਆਂ ਨੂੰ ਨਿਭਾਉਣ ਦੇ ਵਿੱਚ ਹੀ ਇਹਨਾਂ ਦਾ ਸਕੂਨ ਹੁੰਦਾ, ਇਹਨਾਂ ਦਾ ਆਪਣਾਪਣ ਹੁੰਦਾ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।